ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਮਨਦੀਪ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਮੁਹੱਈਆ ਕਰਵਾਈਏ। ਤੇ ਆਓ ਫਿਰ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਖੇਤੀ ਸੂਚਨਾ ਤੇ ਸੁਝਾਅ ਦੇ ਨਾਲ।
ਕਿਸਾਨ ਵੀਰੋ, ਮੈਂ ਡਾਕਟਰ ਦਮਨਦੀਪ ਸਿੰਘ, ਬਾਗਬਾਨੀ ਵਿਕਾਸ ਅਫਸਰ, ਬਾਗਬਾਨੀ ਵਿਭਾਗ ਪੰਜਾਬ, ਲੈ ਕੇ ਹਾਜ਼ਰ ਹਾਂ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਆਪਾਂ ਜਿਹੜੇ ਨਵੇਂ ਬਾਗ ਫਰਵਰੀ ਮਾਰਚ ਦੌਰਾਨ ਲਗਾਏ ਸੀ, ਉਹਨਾਂ ਬੂਟਿਆਂ ਦੇ ਵਿੱਚ ਕਈ ਵਾਰ ਜਿਹੜਾ ਜੜ੍ਹ ਮੁੱਢ ਦੀ ਕਿਸਮ ਹੈ ਉਸ ਤੋਂ ਨਵਾਂ ਫਟਾਰਾ ਸ਼ੁਰੂ ਹੋ ਜਾਂਦਾ ਅਤੇ ਉਹ ਦੇਸੀ ਬੂਟੇ ਜਿਹੜੇ ਆਪਣੇ ਉੱਪਰ ਕਲਮ ਦੀ ਪਿਉਂਦ ਕੀਤੀ ਹੈ ਉਹਦੀ ਗਰੋਥ ਨੂੰ ਓਵਰਟੇਕ ਕਰ ਲੈਂਦੇ ਹੈ, ਜਿਸ ਲਈ ਸਾਨੂੰ ਤੁਰੰਤ ਪ੍ਰਭਾਵ ਦੇ ਨਾਲ ਨਵਾਂ ਫਟਾਰਾ ਜਿਹੜਾ ਜੜ੍ਹ ਮੁੱਢ ਵਾਲੇ ਜਗ੍ਹਾ ਤੋਂ ਬਡਿੰਗ ਜਾਂ ਗ੍ਰਾਫਟਿੰਗ ਵਾਲੀ ਥਾਂ ਦੇ ਥੱਲਿਓਂ ਜੜ੍ਹ ਮੁੱਢ ਤੋਂ ਫੁੱਟਿਆ, ਉਸ ਨੂੰ ਤੋੜਨ ਦੀ ਲੋੜ ਹੈ ਤਾਂ ਜੋ ਸਿਰਫ ਕਲਮੀ ਜਿਹੜੇ ਕਿਸਮ ਹੈ ਉਹ ਗਾਂਹ ਵੱਧ ਸਕੇ। ਆੜੂ, ਅਲੂਚਾ ਹੋ ਗਿਆ, ਅੰਗੂਰ ਹੋ ਗਏ, ਇਹਨਾਂ ਦੇ ਵਿੱਚ ਲੋੜ ਪੈਂਦੀ ਹੈ ਕਿ ਆਪਾਂ ਫਲਾਂ ਨੂੰ ਥੋੜ੍ਹਾ ਵਿਰਲਾ ਕਰ ਲਈਏ। ਆੜੂ ਦੇ ਵਿੱਚ ਫਲ ਜਿਹੜੇ ਵਿਰਲੇ ਕਰਨੇ ਨੇ, ਦਸ ਤੋਂ ਪੰਦਰਾਂ ਸੈਂਟੀਮੀਟਰ 'ਤੇ ਫਲ ਤੋਂ ਫਲ ਦੀ ਵਿੱਥ ਹੋਣੀ ਚਾਹੀਦੀ ਹੈ। ਆਲੂ ਬੁਖਾਰੇ ਦੇ ਵਿੱਚ ਅੱਠ ਤੋਂ ਦਸ ਸੈਂਟੀਮੀਟਰ ਵਿੱਥ ਰੱਖਣੀ ਹੈ ਅਤੇ ਵਿੱਚ ਵਾਲੇ ਫਲ ਜਿਹੜੇ ਆਪਾਂ ਝਾੜ ਦੇਣੇ ਹੈ। ਇਸੇ ਤਰ੍ਹਾਂ ਅੰਗੂਰਾਂ ਦੇ ਵਿੱਚ ਫਲ ਲੱਗਣ ਤੋਂ ਪਹਿਲਾਂ ਜਦੋਂ ਫੁੱਲ ਪੂਰੇ ਖਿੜ ਜਾਂਦੇ ਹੈ ਤਾਂ ਉਦੋਂ ਆਪਾਂ ਪਲਾਸਟਿਕ ਦੀ ਕੰਘੀ ਲੈ ਕੇ ਆਪਾਂ ਫੁੱਲ ਜਿਹੜੇ ਆ ਉਹ ਝਾੜ ਸਕਦੇ ਹਾਂ। ਇੱਕ ਗੁੱਛੇ ਦੇ ਵਿੱਚ ਤਕਰੀਬਨ ਸੌ ਤੋਂ ਲੈ ਕੇ ਇੱਕ ਸੌ ਵੀਹ ਤੱਕ ਫਲ ਜਿਹੜੇ ਆ ਉਹ ਰੱਖੇ ਜਾ ਸਕਦੇ ਆ ਚਾਂ ਤਾਂ ਜੋ ਜਿਹੜੇ ਅੰਗੂਰ ਹੈ ਉਹ ਆਪਣਾ ਪੂਰਾ ਆਕਾਰ ਲੈ ਸਕਣ ਅਤੇ ਆਪਾਂ ਜਿਹੜਾ ਗਾਂਹ ਵੇਚਣਾ ਮੰਡੀ ਦੇ ਵਿੱਚ ਉਹ ਮੰਡੀਕਰਨ ਆਪਣਾ ਠੀਕ ਢੰਗ ਨਾਲ ਹੋ ਸਕੇ। ਹੁਣ ਜਿਹੜਾ ਫਲ ਅਮਰੂਦਾਂ ਨੂੰ ਲੱਗਣਾ ਹੈ ਉਹਨੇ ਬਰਸਾਤ ਰੁੱਤ ਦੇ ਵਿੱਚ ਪੱਕਣਾ ਅਤੇ ਬਰਸਾਤ ਰੁੱਤ ਵਿੱਚ ਆਮ ਤੌਰ 'ਤੇ ਪ੍ਰੋਬਲਮ ਆਉਂਦੀ ਹੈ ਕਿ ਫਲ ਕਾਣੇ ਹੋ ਜਾਂਦੇ ਨੇ, ਜਿਸ ਕਰਕੇ ਸਾਨੂੰ ਮੰਡੀ ਦੇ ਵਿੱਚ ਫਲਾਂ ਦਾ ਪੂਰਾ ਭਾਅ ਨਹੀਂ ਮਿਲਦਾ। ਤਾਂ ਸਾਨੂੰ ਹੁਣ ਇਸ ਸਮੇਂ ਲੋੜ ਹੈ ਕਿ ਜਿਹੜੇ ਬਾਗਾਂ ਦੇ ਵਿੱਚ ਬਰਸਾਤ ਰੁੱਤ ਦੇ ਫਲ ਕੁਆਲਿਟੀ ਵਾਲੇ ਨਹੀਂ ਬਣਦੇ, ਕਾਣੇ ਬਣਦੇ ਹਨ, ਉਹ ਆਪਣੇ ਫਲ ਫੁੱਲ ਜਿਹੜੇ ਇਸ ਸਮੇਂ ਅਮਰੂਦਾਂ ਦੇ ਬੂਟਿਆਂ ਤੋਂ ਝਾੜ ਦੇਣ, ਉਹਨਾਂ ਨੂੰ ਝਾੜਨ ਦੇ ਲਈ ਇਸ ਸਮੇਂ ਸਾਨੂੰ ਦਸ ਗ੍ਰਾਮ ਯੂਰੀਆ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ ਤੁਰੰਤ ਸਪਰੇਅ ਕਰਨ ਦੀ ਲੋੜ ਹੈ ਅਤੇ ਬੂਟਿਆਂ ਦਾ ਜਿਹੜਾ ਸਿੰਚਾਈ ਹੈ, ਪਾਣੀ ਜਿਹੜਾ ਉਹ ਰੋਕਣ ਦੀ ਲੋੜ ਹੈ। ਜਿਹੜੇ ਕਿਸਾਨ ਵੀਰਾਂ ਨੇ ਅੰਗੂਰਾਂ ਦੇ ਜਾਂ ਨਾਸ਼ਪਾਤੀ ਦੇ ਬਾਗ ਲਗਾਏ ਹੈ, ਇਹਨਾਂ ਦੇ ਵਿੱਚ ਕੁਆਲਿਟੀ ਜਿਹੜੀ ਹੈ ਫਲਾਂ ਦੀ ਵਧਾਉਣ ਲਈ ਆਪਾਂ ਅੰਗੂਰਾਂ ਨੂੰ ਇਸ ਸਮੇਂ ਪੋਟਾਸ਼ੀਅਮ ਸਲਫੇਟ ਦੀ ਸਪਰੇਅ ਜਿਹੜੀ ਹੈ ਉਹ ਦੇ ਸਕਦੇ ਹਾਂ। ਪੰਦਰਾਂ ਗ੍ਰਾਮ ਪੋਟਾਸ਼ੀਅਮ ਸਲਫੇਟ ਪ੍ਰਤੀ ਲੀਟਰ ਪਾਣੀ ਦੇ ਵਿੱਚ ਪਾ ਕੇ ਘੋਲ ਬਣਾਉਣਾ ਹੈ। ਇਸੇ ਤਰ੍ਹਾਂ ਨਾਸ਼ਪਾਤੀ ਦੇ ਫਲਾਂ ਨੂੰ ਵਧਾਉਣ ਲਈ, ਉਹਨਾਂ ਦਾ ਆਕਾਰ ਵੱਡਾ ਕਰਨ ਲਈ ਆਪਾਂ ਪੋਟਾਸ਼ੀਅਮ ਨਾਈਟ੍ਰੇਟ ਜਿਹੜਾ ਉਹਦੀ ਸਪਰੇਅ ਪੰਦਰਾਂ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਉਹ ਤੁਰੰਤ ਪ੍ਰਭਾਵ ਨਾਲ ਕਰ ਸਕਦੇ ਹਾਂ। ਅੱਗੇ ਗੱਲ ਆਉਂਦੀ ਹੈ ਜਿਹੜੇ ਕਿਸਾਨ ਵੀਰ ਆਪਣੀ ਸੁਰੱਖਿਅਤ ਖੇਤੀ ਕਰਦੇ ਨੇ ਅਤੇ ਉਹਨਾਂ ਨੇ ਖੀਰੇ ਦੀ ਫਸਲ ਫਰਵਰੀ ਦੇ ਵਿੱਚ ਲਗਾਈ ਸੀ, ਹੁਣ ਸਮਾਂ ਆ ਗਿਆ ਹੈ ਕਿ ਖੀਰੇ ਦੀ ਤੁੜਾਈ ਜਿਹੜੀ ਹੌਲੀ ਹੌਲੀ ਸ਼ੁਰੂ ਹੋ ਚੁੱਕੀ ਹੈ ਅਤੇ ਆਪਾਂ ਨੂੰ ਲੋੜ ਹੈ ਕਿ ਹਰੇਕ ਤੀਸਰੇ ਦਿਨ ਜਿਹੜੇ ਖੀਰੇ ਹੈ ਉਹ ਤੋੜਦੇ ਰਹੀਏ। ਇਹ ਜਿਹੜਾ ਸੀਡਲੈਸ ਖੀਰਾ ਹੈ, ਕਈ ਵਾਰ ਇਹਦੀ ਸ਼ੇਪ ਜਾਂ ਕੁਆਲਿਟੀ ਨਹੀਂ ਚੰਗੀ ਬਣਦੀ, ਉਹਨੂੰ ਇੰਪਰੂਵ ਕਰਨ ਲਈ ਅਸੀਂ ਪੋਟਾਸ਼ੀਅਮ ਨਾਈਟ੍ਰੇਟ ਅਤੇ ਕੈਲਸ਼ੀਅਮ ਨਾਈਟ੍ਰੇਟ ਦਾ ਸਪਰੇਅ ਜਿਹੜਾ ਉਹ ਕਰ ਸਕਦੇ ਹਾਂ। ਉਹਦੇ ਵਿੱਚ ਦੋ ਗ੍ਰਾਮ ਪੋਟਾਸ਼ੀਅਮ ਨਾਈਟ੍ਰੇਟ ਅਤੇ ਦੋ ਗ੍ਰਾਮ ਕੈਲਸ਼ੀਅਮ ਨਾਈਟ੍ਰੇਟ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਆਪਾਂ ਇਹ ਖੀਰੇ ਦੀ ਕੁਆਲਿਟੀ ਜਿਹੜੀ ਵਧੀਆ ਉਹ ਬਣਾ ਸਕਦੇ ਹਾਂ। ਕਈ ਵਾਰ ਮਕੌੜਾ ਜੂੰ ਦਾ ਖਤਰਾ ਵੀ ਵੱਧ ਜਾਂਦਾ, ਕਿਉਂਕਿ ਗਰਮੀ ਅੰਦਰ ਆਪਣੇ ਸੁਰੱਖਿਅਤ ਢਾਂਚਿਆਂ ਦੇ ਵਿੱਚ ਜ਼ਿਆਦਾ ਹੋ ਜਾਂਦੀ ਹੈ, ਤਾਂ ਉਸ ਤੋਂ ਬਚਾਅ ਲਈ ਅਸੀਂ ਜਿਹੜਾ ਅੰਦਰ ਨਮੀ ਜਿਹੜੀ ਹੈ ਪ੍ਰੋਟੈਕਟਿਡ ਕਲਟੀਵੇਸ਼ਨ ਦੇ ਅੰਦਰ ਪੋਲੀ ਹਾਊਸ ਜਾਂ ਨੈਟ ਹਾਊਸ ਜੋ ਵੀ ਆਪਣੇ ਕੋਲ ਹੈ, ਉਹਦੇ ਅੰਦਰ ਨਮੀ ਬਰਕਰਾਰ ਰੱਖਣੀ ਹੈ। ਸੱਤਰ ਤੋਂ ਪਝੱਤਰ ਪਰਸੈਂਟ ਨਮੀ ਜਿਹੜੀ ਹੈ ਉਹ ਆਪਣੀ ਜੇ ਤੁਪਕਾ ਸਿੰਚਾਈ ਹੈਗੀ ਹੈ ਤਾਂ ਉਹ ਸਵੇਰੇ ਅਤੇ ਦੁਪਹਿਰ ਸ਼ਾਮ ਨੂੰ ਦੋ ਸਮੇਂ ਚਲਾ ਕੇ ਇਹ ਨਮੀ ਜਿਹੜੀ ਬਰਕਰਾਰ ਰੱਖੀ ਜਾ ਸਕਦੀ ਹੈ। ਜੇ ਓਪਨ ਇਰੀਗੇਸ਼ਨ ਹੈ ਜਾਂ ਖੁੱਲ੍ਹੀ ਜਿਹੜਾ ਪਾਣੀ ਲਾਉਂਦੇ ਹਾਂ, ਉਹਦੇ ਵਿੱਚ ਵੀ ਆਪਾਂ ਹਲਕਾ ਹੀ ਲਗਾਤਾਰ ਪਾਣੀ ਲਗਾ ਕੇ ਨਮੀ ਜਿਹੜੀ ਹੈ ਅੰਦਰ ਢਾਂਚਿਆਂ ਦੇ ਬਰਕਰਾਰ ਰੱਖ ਸਕਦੇ ਹਾਂ। ਜਿਹੜੇ ਕਿਸਾਨ ਵੀਰਾਂ ਨੇ ਟਮਾਟਰ ਦੀ ਫਸਲ ਲਗਾਈ ਹੈ, ਇਸ ਸਮੇਂ ਉਹਦੇ ਵਿੱਚ ਗੜੂਏ ਦਾ ਅਟੈਕ, ਸੁੰਡੀ ਦਾ ਅਟੈਕ ਹੋ ਸਕਦਾ ਜਾਂ ਝੁਲਸ ਰੋਗ ਦੀ ਬਿਮਾਰੀ ਆ ਸਕਦੀ ਆ। ਝੁਲਸ ਰੋਗ ਤੋਂ ਬਚਾਅ ਵਾਸਤੇ ਅਸੀਂ ਇੰਡੋਫਿਲ ਐਮ ਪੰਤਾਲੀ ਨਾਂ ਦੀ ਦਵਾਈ ਜਿਹੜੀ ਹੈ ਉਹ ਤਿੰਨ ਗ੍ਰਾਮ ਪ੍ਰਤੀ ਲੀਟਰ ਦੇ ਹਿਸਾਬ ਪਾਣੀ ਦੇ ਹਿਸਾਬ ਦੇ ਨਾਲ ਸਪਰੇਅ ਕਰਨੀ ਹੈ ਅਤੇ ਗੜੀਆਂ ਗੜੂਏ ਤੋਂ ਬਚਾਅ ਲਈ ਫੇਮ ਨਾਂ ਦੀ ਦਵਾਈ ਪੁਆਇੰਟ ਤਿੰਨ ਐਮ ਐਲ ਜਾਂ ਕਰੀਨਾ ਨਾਂ ਦੀ ਦਵਾਈ ਜਿਹੜੀ ਉਹ ਆਪਾਂ ਛੇ ਐਮ ਐਲ ਜਿਹੜੀ ਆ ਉਹ ਪ੍ਰਤੀ ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰ ਸਕਦੇ ਹਾਂ। ਇਹ ਆਪਾਂ ਜਿਹੜੀ ਇਹ ਗੜੂਏ ਦੀ ਸਪਰੇਅ ਕੀਟਨਾਸ਼ਕ ਦੀ ਕਰਨੀ ਹੈ, ਇਹਦੇ ਵਿੱਚ ਟਮਾਟਰ ਦਾ ਜਿਹੜੇ ਪੱਕੇ ਫਲ ਨੇ ਉਹ ਸਪਰੇਅ ਤੋਂ ਪਹਿਲਾਂ ਤੋੜ ਲੈਣੇ ਹੈ ਅਤੇ ਬਾਕੀ ਦੇ ਫਲ ਜਿਹੜੇ ਸਪਰੇਅ ਤੋਂ ਤਕਰੀਬਨ ਤਿੰਨ ਚਾਰ ਦਿਨ ਬਾਅਦ ਤੋੜਨੇ ਹੈ। ਵਿੱਚ ਵਿਚਾਲੇ ਇਹ ਜਿਹੜੀ ਤੁੜਾਈ ਹੈ ਸਪਰੇਅ ਤੋਂ ਇਮੀਡੀਏਟਲੀ ਬਾਅਦ ਨਹੀਂ ਕਰਨੀ ਚਾਹੀਦੀ, ਕਿਉਂਕਿ ਦਵਾਈ ਦਾ ਅਸਰ ਫਲਾਂ ਦੇ ਵਿੱਚ ਰਹਿ ਜਾਂਦਾ ਜੋ ਕਿ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਇਸੇ ਤਰ੍ਹਾਂ ਕੁਛ ਫਲਦਾਰ ਜਿਹੜੇ ਬਾਗ ਹੈ ਉਹਨਾਂ ਵਿੱਚ ਇਸ ਸਮੇਂ ਬਿਮਾਰੀਆਂ ਦਾ ਅਟੈਕ ਵੀ ਹੋ ਸਕਦਾ, ਜਿਵੇਂ ਕਿ ਆਪਾਂ ਅੰਗੂਰ ਦੇ ਵਿੱਚ ਲਾਈਏ ਤਾਂ ਪਾਊਡਰੀ ਮਿਲਡਿਊ ਆ ਸਕਦੀ ਆ ਜਾਂ ਕੋਹੜ ਦਾ ਰੋਗ ਆ ਸਕਦਾ। ਇਸੇ ਤਰ੍ਹਾਂ ਨਿੰਬੂ ਜਾਤੀ ਦੇ ਫਲਾਂ ਦੇ ਵਿੱਚ ਸਿੱਲਾ ਜਾਂ ਸੁਰੰਗੀ ਕੀੜੇ ਦਾ ਹਮਲਾ, ਚੇਪੇ ਦਾ ਹਮਲਾ ਹੋ ਸਕਦਾ। ਇਹ ਸਾਰੀਆਂ ਬਿਮਾਰੀਆਂ ਜਾਂ ਕੀਟਾਂ ਤੋਂ ਬਚਾਅ ਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਸਿਫਾਰਸ਼ ਅਨੁਸਾਰ ਲੋੜੀਂਦੇ ਉੱਲੀਨਾਸ਼ਕ ਜਾਂ ਕੀਟਨਾਸ਼ਕ ਆਪਣੇ ਨੇੜੇ ਦੇ ਜਿਹੜੇ ਬਾਗਬਾਨੀ ਵਿਭਾਗ ਦੇ ਦਫ਼ਤਰ ਆ, ਉੱਥੋਂ ਪਤਾ ਕਰਕੇ ਉਹਨਾਂ ਦੀ ਸਿਫਾਰਸ਼ ਅਨੁਸਾਰ ਸਪਰੇਅ ਕਰੀਏ। ਢੁਕਵਾਂ ਸਮਾਂ ਹੈ ਕਿ ਆਪਾਂ ਜਿਹੜੇ ਪਨੀਰੀ ਤਿਆਰ ਕੀਤੀ ਗਰਮੀ ਦੇ ਫੁੱਲਾਂ ਦੀ, ਜਿਹਦੇ ਵਿੱਚ ਗੋਂਫਰੀਨਾ, ਕੋਚੀਆ, ਜਿਨੀਆ, ਪੋਰਚੂਲਾਕਾ ਆਦਿ ਫੁੱਲ ਲਗਾਏ ਜਾ ਸਕਦੇ ਆ, ਅਤੇ ਉਹਨਾਂ ਨੂੰ ਹੁਣ ਆਪਾਂ ਟਰਾਂਸਪਲਾਂਟ ਕਰਕੇ ਹਲਕਾ ਸਿੰਚਾਈ ਕਰ ਸਕਦੇ ਹਾਂ। ਜਿਹੜੇ ਕਿਸਾਨ ਵੀਰ ਇਹ ਜਿਹੜੀ ਫੁੱਲਾਂ ਦੀ ਕਮਰਸ਼ੀਅਲ ਤੌਰ 'ਤੇ ਖੇਤੀ ਕਰਦੇ ਨੇ, ਉਹਨਾਂ ਲਈ ਇੱਕ ਗੇਂਦੇ ਦੀ ਕਿਸਮ ਪੰਜਾਬ ਗੇਂਦਾ ਨੰਬਰ ਇੱਕ ਖਾਸ ਤੌਰ 'ਤੇ ਗਰਮੀਆਂ ਦੀ ਰੁੱਤ ਲਈ ਕ- ਯੂਨੀਵਰਸਿਟੀ ਵੱਲੋਂ ਕੱਢੀ ਗਈ ਹੈ, ਅਤੇ ਹੁਣ ਆਪਾਂ ਇਹ ਪੰਜਾਬ ਗੇਂਦਾ ਨੰਬਰ ਦੀ ਬਿਜਾਈ ਦਾ ਵੀ ਢੁਕਵਾਂ ਸਮਾਂ ਹੈ ਕਿ ਹੁਣ ਆਪਾਂ ਇਹਨੂੰ ਲਾ ਕੇ ਹਲਕੀ ਸਿੰਚਾਈ ਕਰਕੇ ਆਪਣਾ ਵਪਾਰਕ ਪੱਧਰ ਦਾ ਗੇਂਦੇ ਦੀ ਖੇਤੀ ਗਰਮੀਆਂ ਦੇ ਵਿੱਚ ਸ਼ੁਰੂ ਕਰੀਏ। ਸੋ ਕਿਸਾਨ ਵੀਰੋ, ਇਹ ਸਨ ਖੇਤੀ ਸੰਬੰਧੀ ਸੂਚਨਾ ਅਤੇ ਸੁਝਾਅ। ਧੰਨਵਾਦ।
ਅੱਜ ਦਾ ਸਾਡਾ ਵਿਸ਼ਾ ਹੈ ਖੇਤੀ ਸਹਾਇਕ ਕਿੱਤੇ ਤੇ ਸਵੈ ਮੰਡੀਕਰਨ। ਇਸ ਵਿਸ਼ੇ ਤੇ ਸਾਡੇ ਨਾਲ ਗੱਲਬਾਤ ਕਰਨਗੇ ਡਾਕਟਰ ਲੇਖ ਰਾਜ ਜੀ, ਜੋ ਕਿ ਖੇਤੀਬਾੜੀ ਅਫਸਰ ਨੇ, ਬਲਾਕ ਔੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ ਜੀ। ਤੇ ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਭਗਤ ਸਿੰਘ ਨਗਰ ਵਿਖੇ। ਬਲਾਕ ਔੜ ਦੇ ਬਲਾਕ ਖੇਤੀਬਾੜੀ ਅਫਸਰ ਡਾਕਟਰ ਲੇਖਰਾਜ ਜੀ ਮੇਰੇ ਨਾਲ ਨੇ। ਸਾਡੀ ਅੱਜ ਦੀ ਗੱਲਬਾਤ ਦਾ ਵਿਸ਼ਾ ਹੈ ਜਿਹੜਾ, ਉਹ ਹੈ ਖੇਤੀ ਦੇ ਨਾਲ ਲੱਗਦੇ ਸਹਾਇਕ ਕਿੱਤੇ ਅਤੇ ਸਵੈ ਮੰਡੀਕਰਨ। ਡਾਕਟਰ ਲੇਖਰਾਜ ਜੀ, ਸਭ ਤੋਂ ਪਹਿਲਾਂ ਸਵੈ ਮੰਡੀਕਰਨ ਕੀ ਹੈ, ਇਹਦੇ ਸੰਬੰਧੀ ਸਾਨੂੰ ਜਾਣਕਾਰੀ ਦਿਓ।
ਸਵੈ ਮੰਡੀਕਰਨ ਜਿਹੜਾ ਇੱਕ ਅਜੋਕੇ ਖੇਤੀ ਦਾ ਬਹੁਤ ਹੀ ਵਧੀਆ ਸਾਧਨ ਹੈ ਵੀ ਆਪਾਂ ਆਪਣੀ ਮੰਡੀ ਆਪ ਕਰੀਏ। ਜਿਸ ਤਰ੍ਹਾਂ ਆਪਾਂ ਅੱਜ ਸਰਦਾਰ ਚਰਨਜੀਤ ਸਿੰਘ ਦੀ ਬੇਲਣੇ ਤੇ ਆਏ ਆ, ਇਹ ਗੁੜ ਆਪਣਾ ਬਣਾ ਰਹੇ ਆ ਤੇ ਖੁਦ ਆਪਣੀ ਮੰਡੀ ਜਿਹੜੀ ਕਰ ਰਹੇ ਆ।
ਹੂੰ
ਇਹਦੇ ਨਾਲ ਇਹਦਾ ਫਾਇਦਾ ਇਹ ਹੁੰਦਾ, ਇਹਨਾਂ ਨੂੰ ਸਿੱਧਾ ਕੈਸ਼ ਜਿਹੜਾ ਪੈਸਾ ਉਹ ਆ ਜਾਂਦਾ, ਉਧਾਰ ਵੀ ਨਹੀਂ ਹੁੰਦਾ ਹੈਗਾ। ਤੇ ਜਿਹੜਾ ਇਹਨਾਂ ਦਾ ਆਪਣਾ ਗੁੱਡ ਕੁਆਲਿਟੀ ਦਾ ਮਟੀਰੀਅਲ ਬਣਾਇਆ ਹੁੰਦਾ, ਉਹਦੀ ਵੀ ਫੀਲਡ ਦੇ ਵਿੱਚ, ਕਿਸਾਨਾਂ ਵਿੱਚ, ਕਸਟਮਰ ਦੇ ਵਿੱਚ ਬਹੁਤ ਹੀ ਜ਼ਿਆਦਾ ਚਰਚਾ ਹੁੰਦੀ ਆ ਤੇ ਇਹਨਾਂ ਦਾ ਜਿਹੜਾ ਬਿਜ਼ਨਸ ਆ ਉਹਦੇ ਵਿੱਚ ਵੀ ਵਾਧਾ ਹੁੰਦਾ ਹੈਗਾ ਤੇ ਨਾਲ ਨਾਲ ਇਹਨਾਂ ਨੂੰ ਪ੍ਰੋਫਿਟ ਵੀ ਹੁੰਦਾ ਹੈਗਾ।
ਆਪਾਂ ਕੋਈ ਹੋਰ ਕਿੱਤੇ ਵੀ ਅਪਣਾ ਸਕਦੇ ਹਾਂ ਖੇਤੀ ਦੇ ਨਾਲ ਸੰਬੰਧਿਤ, ਜਿਨ੍ਹਾਂ ਦੇ ਵਿੱਚੋਂ ਕਿਸਾਨ ਵੀਰ ਆਪਣੀ ਆਮਦਨ ਵਧੇਰੇ ਲੈ ਸਕੇ ਆਪਣੇ ਖੇਤਾਂ ਦੇ ਵਿੱਚੋਂ ਹੀ ਚੀਜ਼ ਨੂੰ ਵੇਚ ਕੇ? ਕਿਹੜੇ ਕਿਹੜੇ ਹੋਰ ਕਿੱਤੇ ਇਹਦੇ ਨਾਲ ਲੱਗਦੇ ਨੇ ਖੇਤੀ ਦੇ ਜਿਹੜੇ ਅਸੀਂ ਕਰ ਸਕਦੇ ਹਾਂ?
ਦੇਖੋ, ਜੇ ਆਪਾਂ ਦੇਖਦੇ ਹਾਂ ਖੇਤੀਬਾੜੀ ਦੇ ਵਿੱਚ ਸਹਾਇਕ ਧੰਦਿਆਂ ਦੇ ਵਿੱਚ, ਇਹਦੇ ਵਿੱਚ ਮਸ਼ਰੂਮ ਕਲਟੀਵੇਸ਼ਨ ਦਾ ਆ ਜਾਂਦਾ ਹੈਗਾ, ਹਨੀ ਪ੍ਰੋਡਕਸ਼ਨ ਦਾ ਆ ਜਾਂਦਾ, ਉਸ ਤੋਂ ਬਾਅਦ ਆਪਣਾ ਪ੍ਰੋਸੈਸਿੰਗ ਦਾ ਆ ਜਾਂਦਾ ਹੈਗਾ। ਤੇ ਇਸ ਦੇ ਬਾਅਦ ਜਿੱਦਾਂ ਅੱਜ ਕੱਲ੍ਹ ਸਾਡਾ ਹੁਣ ਚੱਲ ਰਿਹਾ ਹੈਗਾ, ਸਾਡੇ ਇਸ ਬਲਾਕ ਦੇ ਵਿੱਚ ਜਿਹੜਾ ਗੁੜ ਬਣਾਉਣ ਦਾ ਇਸ ਵੇਲੇ ਆ ਉਹ ਬਹੁਤ ਪ੍ਰਸਿੱਧ ਹੋ ਰਿਹਾ ਹੈਗਾ, ਕਿਉਂਕਿ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸ ਕੇ ਗਿਆ, ਜਿਹੜੀ ਮੰਡੀ ਕਰਦੇ ਆ ਉਹ ਬਹੁਤ ਸੁਖਾਲਾ ਸਵੈ ਹੀ ਹੋ ਜਾਂਦਾ ਹੈਗਾ, ਸਾਨੂੰ ਕਿਤੇ ਜਾਣਾ ਨਹੀਂ ਪੈਂਦਾ। ਇਸ ਇਲਾਕੇ ਦੇ ਵਿੱਚ ਮੈਂ ਦੇਖ ਰਿਹਾ ਵੀ ਜਿੰਨੇ ਇਸ ਵੇਲੇ ਗੁੜ ਲੱਗੇ ਆ, ਬੇਲਣੇ ਲੱਗੇ ਹੋਏ ਆ, ਉਹਨਾਂ ਦਾ ਗੁੜ ਆਪਣੇ ਆਪ ਹੀ ਵਿਕੀ ਜਾ ਰਿਹਾ ਤੇ ਗੁੜ ਦੀ ਡਿਮਾਂਡ ਵੀ ਪੂਰੀ ਨਹੀਂ ਹੋ ਰਹੀ ਹੈਗੀ। ਜੇ ਅਸੀਂ ਰਲ ਕੇ ਇੱਥੋਂ ਇਹ ਸਿੱਖੀਏ, ਜਿੱਦਾਂ ਸਾਡੇ ਸਰਦਾਰ ਚਰਨਜੀਤ ਸਿੰਘ ਜੀ ਝੱਜ ਆ, ਗਹਿਲ ਮਜਾਰੀ ਪਿੰਡ ਤੋਂ, ਇਹ ਆਪਣਾ ਗੁੜ ਬਣਾ ਰਹੇ ਆ ਤੇ ਵੇਚ ਰਹੇ ਆ।
ਹੂੰ
ਇੱਥੋਂ ਕਈ ਕਿਸਾਨ ਵੀਰ ਜੰਗ ਜਿਹੜੇ ਸਾਡੇ ਆ ਸਿੱਖਿਆ ਲੈ ਕੇ ਪਿੰਡ, ਹੁਣੇ ਸਾਡੇ ਇੱਥੇ ਰਾਜਾ ਸਾਹਿਬ ਮਜਾਰੇ ਦੇ ਕੋਲ ਪਿੰਡ ਪੈਂਦਾ ਰਾਏਪੁਰ ਡੱਬਾ, ਉਹ ਪਿੰਡ ਦਾ ਇੱਕ ਕਿਸਾਨ ਇੰਗਲੈਂਡ ਤੋਂ ਆ ਕੇ ਇਹ ਕਿੱਤਾ ਅਪਣਾ ਕੇ ਕਰ ਰਿਹਾ ਹੈਗਾ। ਤਾਂ ਮੈਂ ਸਮਝਦਾ ਵੀ ਆਪਾਂ ਇਹਦੇ ਨਾਲ ਜਿਹੜੇ ਕਿੱਤੇ ਅਪਣਾ ਕੇ, ਉਹਦੇ ਵਿੱਚ ਡੈਰੀ ਦਾ ਵੀ ਇੱਕ ਹੋਰ ਮੈਂ ਕਿੱਤਾ ਛੱਡ ਗਿਆ, ਪੋਲਟਰੀ ਦਾ ਵੀ ਆ ਗਿਆ। ਜੇਕਰ ਅੱਜ ਆਪਾਂ ਇਸ ਮੌਕੇ ਕਿਸਾਨ ਨੂੰ ਕਾਮਯਾਬ ਕਰਨਾ ਤਾਂ ਸਾਨੂੰ ਸਹਾਇਕ ਧੰਦੇ ਅਪਣਾਉਣੇ ਹੀ ਪੈਣਗੇ।
ਅੱਛਾ ਡਾਕਟਰ ਸਾਹਿਬ, ਗੱਲ ਇਹ ਵੀ ਤੁਹਾਡੇ ਔੜ ਬਲਾਕ ਦੇ ਵਿੱਚ ਅਸੀਂ ਪਹੁੰਚੇ ਹਾਂ, ਚਰਨਜੀਤ ਸਿੰਘ ਝੱਜ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨਾਂ ਦੇ ਫਾਰਮ ਤੇ ਹੀ ਅਸੀਂ ਖੜ੍ਹੇ ਹਾਂ ਜਿੱਥੇ ਉਹਨਾਂ ਨੇ ਪੰਜਾਬੀ ਵੇਲਣਾ ਲਾਇਆ ਹੋਇਆ। ਤੋ ਥੋੜ੍ਹਾ ਜਿਹਾ ਉਹਨਾਂ ਸੰਬੰਧੀ ਸਾਨੂੰ ਜਾਣਕਾਰੀ ਦਿਓ ਕਿ ਕਦੋਂ ਤੋਂ ਉਹਨਾਂ ਦਾ ਕੰਮ ਸ਼ੁਰੂ ਕੀਤਾ, ਤੁਹਾਡੇ ਨਾਲ ਕਦੋਂ ਉਹਨਾਂ ਦਾ ਰਾਬਤਾ ਹੋਇਆ?
ਸਰਦਾਰ ਚਰਨਜੀਤ ਸਿੰਘ ਝੱਜ ਸਾਨੂੰ ਲਗਭਗ ਮੈਨੂੰ ਪਿਛਲੇ ਵੀਹ ਸਾਲਾਂ ਤੋਂ ਇਹਨਾਂ ਦੇ ਨਾਲ ਸਾਡਾ ਰਾਬਤਾ ਚੱਲ ਰਿਹਾ। ਇਹ ਬਹੁਤ ਹੀ ਸੁਲਝੇ ਹੋਏ, ਗਾਂਹ ਵਧੂ, ਇੱਕ ਵਿਗਿਆਨਕ ਸੋਚ ਰੱਖਣ ਵਾਲੇ ਕਿਸਾਨ ਹੈਗੇ ਆ।
ਹੂੰ ਜੀ
ਇਹ ਸਾਡੇ ਵਿਭਾਗ ਵੱਲੋਂ ਜਿਹੜਾ ਵੀ ਕੋਈ ਕਿਸਾਨ ਮੇਲਾ ਲਗਾਇਆ ਜਾਂਦਾ ਜਾਂ ਫਾਰਮਰ ਟ੍ਰੇਨਿੰਗ ਕੈਂਪ ਲਗਾਇਆ ਜਾਂਦਾ ਹੈਗਾ ਜਾਂ ਕੋਈ ਹੋਰ ਵੀ ਐਕਸਪੋਜ਼ਰ ਵਿਜ਼ਿਟ ਕਰਦੇ ਅਸੀਂ, ਉੱਥੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ ਤੇ ਜਿਹੜੀ ਉੱਥੋਂ ਇਹ ਟੈਕਨੀਕ ਲਿਆਉਂਦੇ ਆ, ਇਹ ਆਪਣੇ ਖੇਤਾਂ ਵਿੱਚ ਹਰ ਹਾਲਤ ਵਿੱਚ ਉਸ ਨੂੰ ਅਪਲਾਈ ਕਰਦੇ ਆ।
ਜੀ।
ਚਾਹੇ ਉਹ ਮੈਂ ਦੇਖਦਾ ਵੀ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਨੇ ਕਣਕ ਕਣਕ ਤੇ ਝੋਨੇ ਦਾ ਜਿਹੜਾ ਪਰਾਲ ਆ ਉਹਨੂੰ ਅੱਗ ਨਹੀਂ ਲਾਈ, ਤੇ ਕਈ ਵਾਰ ਅਸੀਂ ਇਹਨਾਂ ਨੂੰ ਬਹੁਤ ਵਾਰੀ ਸਨਮਾਨ ਵੀ ਕਰ ਚੁੱਕੇ ਹਾਂ ਵੀ ਇਹਦੇ ਇਹ ਬਹੁਤ ਵਧੀਆ ਜਿਹੜਾ ਰੋਲ ਨਿਭਾਉਂਦੇ ਆ। ਫਿਰ ਇੱਥੇ ਬੇਲਣੇ ਤੇ ਵੀ ਅਸੀਂ ਇਹਨਾਂ ਦੇ ਬਹੁਤ ਫਾਰਮਰ ਟ੍ਰੇਨਿੰਗ ਕੈਂਪ ਲਗਾਉਂਦੇ ਰਹਿੰਦੇ ਹਾਂ। ਤੇ ਅਗਲੀ ਗੱਲ, ਇਹ ਯੂਨੀਵਰਸਿਟੀ ਨਾਲ ਵੀ ਬਹੁਤ ਰਾਬਤਾ ਰੱਖਦੇ ਹੈਗੇ ਆ। ਲਗਭਗ ਇਸ ਵੇਲੇ ਇਹ ਡੇਢ ਸੌ ਤੋਂ ਉੱਤੇ ਦੀ ਕਿੱਲੇ ਏਕੜਾਂ ਦੇ ਵਿੱਚ ਖੇਤੀ ਕਰਦੇ ਆ, ਜਿਹਦੇ ਵਿੱਚ ਉਹ ਆਲੂ ਦੇ ਬਹੁਤ ਵਿਸ਼ੇਸ਼ ਮਾਹਰ ਆ, ਗੰਨੇ ਦੇ ਤੁਸੀਂ ਦੇਖ ਹੀ ਰਹੇ ਹੋ ਵੱਖ ਵੱਖ ਵੈਰਾਈਟੀਆਂ। ਕਿਸਾਨਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਚਾਹੇ ਬੀਜ ਦੀ ਆ ਰਹੀ ਆ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਆ, ਇਹ ਦੇਣ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਆ। ਸਾਨੂੰ ਕਹਿੰਦੇ ਦੱਸੋ ਸਹੀ ਅਸੀਂ ਕਿੱਥੇ ਆਈਏ। ਤੇ ਇਸ ਕਰਕੇ ਮੈਂ ਸਪੈਸ਼ਲ ਤੌਰ ਤੇ ਇੱਦਾਂ ਦੇ ਜਿਹੜੇ ਸਾਡਾ ਬਲਾਕ ਵਿੱਚ ਕਿਸਾਨ ਇਹਨਾਂ ਦਾ ਧੰਨਵਾਦ ਵੀ ਕਰਦੇ ਰਹਿੰਦੇ ਹਾਂ, ਅਸੀਂ ਇਹਨਾਂ ਦਾ ਸਵਾਗਤ ਵੀ ਕਰਦੇ ਰਹਿੰਦੇ ਹਾਂ, ਅਸੀਂ ਇਹਨਾਂ ਨੂੰ ਸਨਮਾਨ ਵੀ ਕਰਦੇ ਰਹਿੰਦੇ ਹਾਂ ਕਿ ਇੱਦਾਂ ਦੇ ਮੈਂ ਕਹਿੰਦਾ ਵੀ ਸਾਡੇ ਜੇ ਪੰਜਾਬ ਦੇ ਵਿੱਚ ਕਿਸਾਨ ਆ ਜਾਣ ਤਾਂ ਜਿਹੜਾ ਚਾਨਣ ਮੁਨਾਰਾ ਬਣਨ ਇਸ ਇਲਾਕੇ ਦੇ ਲਈ, ਸਵੈ ਰੁਜ਼ਗਾਰ ਦੇ ਲਈ, ਤਾਂ ਮੈਂ ਕਹਿੰਦਾ ਇਹਨਾਂ ਨੂੰ ਇਹ ਬਹੁਤ ਹੀ ਜ਼ਿਆਦਾ ਇਸ ਲਈ ਵਧਾਈ ਦੇ ਪਾਤਰ ਹਨ।
ਸੋ ਵਿਭਾਗ ਦੀਆਂ ਗਤੀਵਿਧੀਆਂ ਇਸ ਵੇਲੇ ਕੀ ਚੱਲ ਰਹੀਆਂ ਜੀ ਫਿਰ ਅੱਜ ਕੱਲ੍ਹ, ਇਹ ਜ਼ਰੂਰ ਸਾਨੂੰ ਦੱਸੋ ਖੇਤੀਬਾੜੀ ਵਿਭਾਗ ਦੀਆਂ।
ਖੇਤੀਬਾੜੀ ਵਿਭਾਗ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਸਾਡੇ ਕੋਲ ਇੱਕ ਮਸ਼ੀਨਰੀ ਆਈ ਸੀ ਆਪਣੇ ਝੋਨੇ ਦੇ ਪਰਾਲ ਨੂੰ ਸਾਂਭਣ ਵਾਸਤੇ, ਇਸ ਵੇਲੇ ਆਲੂ ਨੂੰ ਲਗਾਉਣ ਵਾਲੀ ਪਟੈਟੋ ਪਲਾਂਟਰ ਹੈਗੀ ਆ, ਤੇ ਸਪਰੇਅ ਪੰਪ ਇੱਕ ਵੱਡੇ ਅਸੀਂ ਉਹ ਸਬਸਿਡੀ ਦੇ ਦਿੱਤੇ ਜਾ ਰਹੇ ਹਨ। ਤੇ ਇਸ ਵੇਲੇ ਸਾਡੇ ਕੋਲ ਮੂੰਗੀ ਦਾ ਬੀਜ ਆ ਚੁੱਕਾ ਹੈਗਾ, ਕਿਉਂਕਿ ਮੂੰਗੀ ਦੀ ਜਿਹੜੀ ਫਸਲ ਆ ਉਹ ਸਾਡੇ ਵਾਸਤੇ ਦਾਲਾਂ ਦੇ ਵਿੱਚ ਇੱਕ ਮੁੱਖ ਫਸਲ ਆਉਂਦੀ ਹੈਗੀ ਆ, ਜਿਹਦੇ ਨਾਲ ਸਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਨਹੀਂ ਵੱਧਦੀ, ਬਲਕਿ ਜਿਹੜਾ ਕਿਸਾਨ ਦਾ ਆ ਉਹ ਜਿਹੜੀ ਇਸ ਵੇਲੇ ਜ਼ਮੀਨ ਖਾਲੀ ਆ ਉਹਦੇ ਵਿੱਚ ਆਪਾਂ ਉਹਨੂੰ ਬੀਜ ਕੇ ਉੱਥੋਂ ਆਪਾਂ ਹੋਰ ਵੀ ਲਾਭ ਵਧੇਰੇ ਝਾੜ ਕੱਢ ਕੇ ਮੁਨਾਫਾ ਕਰ ਸਕਦੇ ਹੈਗੇ ਆ। ਤੇ ਇਸ ਦੇ ਨਾਲ ਨਾਲ ਜੋ ਵੀ ਫਸਲਾਂ ਨੂੰ ਕੀੜੇ ਮਕੌੜੇ ਲੱਗ ਰਹੇ ਆ ਉਹਦੇ ਬਾਰੇ ਵੀ ਅਸੀਂ ਜਾਣਕਾਰੀ ਦੇ ਰਹੇ ਹਾਂ ਤਾਂ ਕਿ ਫਸਲਾਂ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ। ਮੂੰਗੀ ਦੇ ਵਿੱਚ ਅਸੀਂ ਮੈਂ ਆਮ ਤੌਰ ਤੇ ਜਿਹੜੇ ਕਿਸਾਨ ਆ ਉਹਨਾਂ ਨੂੰ ਇਹ ਜਾਗਰਤ ਕਰਦਾ ਰਹਿੰਦਾ ਵੀ ਤੁਸੀਂ ਸੈਲਫ ਆਪਣੀ ਕਿੱਲੋ ਕਿੱਲੋ ਦੇ ਪੈਕਟ ਬਣਾ ਲਓ, ਤੇ ਜਦੋਂ ਤੁਹਾਡੇ ਕੋਲ ਆ ਜਾਂਦੀ ਆ ਤੇ ਉਹ ਤੁਸੀਂ ਇੱਕ ਦੋ ਸਾਲ ਤੁਹਾਨੂੰ ਲੱਗਣਗੇ, ਉਸ ਤੋਂ ਬਾਅਦ ਤੁਹਾਨੂੰ ਡਿਮਾਂਡ ਜਿਹੜੀ ਆ ਮੂੰਗੀ ਦੀ ਆ ਉਹ ਪੂਰੀ ਨਹੀਂ ਹੁੰਦੀ, ਕਿਉਂਕਿ ਮੂੰਗੀ ਇੱਕ ਜਿਸ ਤਰ੍ਹਾਂ ਮਾਂਹ ਆ ਕਹਿੰਦੇ ਉਹ ਬਾਏ ਕਰਦੇ ਆ, ਮੂੰਗੀ ਦੀ ਜਿਹੜੀ ਦਾਲ ਆ ਉਹ ਖਾਣ 'ਚ ਵੀ ਬਹੁਤ ਟੇਸਟੀ ਬਣਦੀ ਆ ਤੇ ਸਿਹਤ ਲਈ ਵੀ ਬਹੁਤ ਆਪਣੇ ਵਧੀਆ ਹੁੰਦੀ ਹੈਗੀ ਆ ਤੇ ਜੋੜਾਂ ਦੇ ਦਰਦ ਐਰਾ ਵਗੈਰਾ ਵਾਸਤੇ। ਸੋ ਤੁਸੀਂ ਇਸ ਨੂੰ ਅਪਣਾ ਸਕਦੇ ਆ।
ਅੱਛਾ ਡਾਕਟਰ ਸਾਹਿਬ, ਅਸੀਂ ਚਰਨਜੀਤ ਸਿੰਘ ਝੱਜ ਹੋਰਾਂ ਦੇ ਵੇਲਣੇ ਦੇ ਉੱਤੇ ਦੇਖਿਆ ਵੀ ਕਾਫੀ ਸਫਾਈ ਆ, ਜਾਲੀ ਵੀ ਲਾਈ ਹੋਈ ਆ, ਮੱਖੀ ਅੰਦਰ ਇੱਕ ਵੀ ਨਹੀਂ ਜਾ ਸਕਦੀ। ਸੋ ਕਹਿਣ ਦਾ ਭਾਵ ਇਹ ਆ ਕਿ ਇਹੋ ਜਿਹਾ ਪ੍ਰਬੰਧ ਬਾਕੀ ਵੇਲਣਿਆਂ ਤੇ ਵੀ ਹੋਵੇ ਜਿਹੜੇ ਪੰਜਾਬ ਦੇ ਵਿੱਚ ਸੜਕਾਂ ਦੇ ਉੱਤੇ ਲੱਗੇ ਹੋਏ ਆ। ਤੁਸੀਂ ਕਿ ਉਹਨਾਂ ਨੂੰ ਟੈਕਨੀਕਲ ਗਾਈਡੈਂਸ ਦਿੰਦੇ ਹੋ ਜਾਂ ਉਹਨਾਂ ਤੇ ਕੋਈ ਚੈੱਕ ਰੱਖਦੇ ਹੋ ਇਹੋ ਜਿਹਾ?
ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਵੀ ਅਸੀਂ ਫਾਰਮਰ ਜਿਹੜੀਆਂ ਐਕਸਪੋਜ਼ਰ ਵਿਜ਼ਿਟ ਆ ਬੇਲਣਿਆਂ 'ਤੇ ਵੀ ਕਰਾਉਂਦੇ ਹਾਂ, ਯੂਨੀਵਰਸਿਟੀ ਵਿੱਚ ਵੀ ਟ੍ਰੇਨਿੰਗਾਂ ਫਾਰਮਰ ਦੀ ਲਵਾਉਂਦੇ ਹਾਂ ਕਿ ਵੀ ਕਿਵੇਂ ਆਪਾਂ ਸ਼ੁੱਧ ਅਤੇ ਇੱਕ ਵਧੀਆ ਜਿਹੜਾ ਗੁੜ ਪੈਦਾ ਕਰ ਸਕੀਏ। ਅਤੇ ਉਹਦੇ ਵਾਸਤੇ ਆਪਾਂ ਨੂੰ ਜਿਸ ਤਰ੍ਹਾਂ ਚਰਨਜੀਤ ਸਿੰਘ ਜੀ ਬੇਲਣੇ 'ਤੇ ਆਪਾਂ ਦੇਖ ਰਹੇ ਹਾਂ, ਆਲੇ ਦੁਆਲੇ ਜਾਲੀ ਲੱਗੀ ਹੋਈ ਆ, ਕੋਈ ਵੀ ਕੁੱਤਾ ਜਾਂ ਜਾਨਵਰ ਜਾਂ ਮੱਖੀ ਅੰਦਰ ਨਹੀਂ ਆਉਂਦੀ ਹੈਗੀ, ਜਿਹਦੇ ਨਾਲ ਸਾਡੇ ਜਿਹੜਾ ਜਿੱਦਾਂ ਆਪਾਂ ਕਹਿੰਦੇ ਵੀ ਬੈਕਟੀਰੀਆ ਜਾਂ ਜੀਵਾਣੂ, ਫੰਗਸ, ਐਰਾ ਵਗੈਰਾ ਬਿਮਾਰੀਆਂ ਜਿਹੜੀਆਂ ਹੁੰਦੀਆਂ ਤਾਂ ਉਹ ਨਹੀਂ ਹੋ ਸਕਦੀਆਂ। ਇਸ ਤਰ੍ਹਾਂ ਦੇ ਸਾਡੇ ਵਿਭਾਗ ਵੱਲੋਂ ਵੀ ਬੇਲਣਿਆਂ 'ਤੇ ਵੀ ਚੈੱਕਅਪ ਕੀਤਾ ਗਿਆ, ਸਾਰੇ ਬੇਲਣੇ ਚੈੱਕ ਕੀਤੇ ਗਏ ਆ ਅਤੇ ਉਹਨਾਂ ਨੂੰ ਜਿਹੜਾ ਆ ਦੱਸਿਆ ਵੀ ਗਿਆ ਆ। ਅਸਲ 'ਚ ਇਹ ਕੰਮ ਹੈਲਥ ਵਿਭਾਗ ਜਾਂ ਉਹਨਾਂ ਦਾ ਜ਼ਿਆਦਾ ਬਣਦਾ, ਪਰ ਫਿਰ ਵੀ ਅਸੀਂ ਜਿੱਥੇ ਕਿਤੇ ਸਾਡੀ ਜਾਣਕਾਰੀ ਬਣਦੀ ਆ, ਅਸੀਂ ਉੱਥੇ ਉੱਥੇ ਜਾ ਕੇ ਬੇਲਣੇ ਚੈੱਕ ਕੀਤੇ ਆ। ਉਹਨਾਂ ਨੂੰ ਇੱਕ ਇਨਸਾਨੀਅਤ ਤੌਰ 'ਤੇ ਅਸੀਂ ਜ਼ਰੂਰ ਗਾਈਡ ਕੀਤਾ ਵੀ ਤੁਸੀਂ ਭਾਈ ਵਧੀਆ ਗੁੜ ਬਣਾਓ ਤਾਂ ਕਿ ਆਪਾਂ ਜਿਹੜਾ ਆਪਣਾ ਪੰਜਾਬ ਆ ਉਹਨੂੰ ਤੰਦਰੁਸਤ ਰੱਖ ਸਕੀਏ।
ਤੁਹਾਡੇ ਵਿਭਾਗ ਵੱਲੋਂ ਪੀ ਏ ਯੂ 'ਚ ਜਾਂ ਕੋਈ ਹੋਰ ਵੱਡੇ ਪੱਧਰ ਤੇ ਕਿਸਾਨਾਂ ਨੂੰ ਵਿਜ਼ਿਟ ਕਰਵਾਈ ਜਾਂਦੀ ਹੈ ਕਿ ਤੁਸੀਂ ਆਹ ਕੰਮ ਕਰਕੇ ਵੀ ਆਪਣੇ ਖੇਤਾਂ ਦੇ ਵਿੱਚ ਵੱਧ ਆਮਦਨ ਲੈ ਸਕਦੇ ਹੋ?
ਹਾਂਜੀ, ਅਸੀਂ ਕਿਸਾਨਾਂ ਨੂੰ ਸਮੇਂ-ਸਮੇਂ ਸਿਰ ਕੈਂਪਾਂ ਰਾਹੀਂ ਜਾਂ ਪਰਸਨਲੀ ਤੌਰ 'ਤੇ ਵੀ ਗਾਈਡ ਕਰਦੇ ਰਹਿੰਦੇ ਹਾਂ ਵੀ ਤੁਸੀਂ ਸਹਾਇਕ ਕਿੱਤੇ ਜ਼ਰੂਰ ਬਣਾਓ, ਜਿਹਦੇ ਤਹਿਤ ਅਸੀਂ ਸਾਡੇ ਕੋਲ ਇੱਕ ਆਤਮਾ ਸਕੀਮ ਆਉਂਦੀ ਆ। ਆਤਮਾ ਸਕੀਮ ਦੇ ਤਹਿਤ ਅਸੀਂ ਫਾਰਮਰ ਐਕਸਪੋਜ਼ਰ ਵਿਜ਼ਿਟ ਜਿਹੜੀਆਂ ਹੁੰਦੀਆਂ ਹੈਗੀਆਂ ਜਾਂ ਯੂਨੀਵਰਸਿਟੀ ਪੀ ਏ ਯੂ ਕਿਸਾਨ ਮੇਲੇ ਲੱਗਦੇ ਹੈਗੇ ਆ। ਪਿੱਛੇ ਜਿਹੇ ਅਸੀਂ ਬੱਲੋਵਾਲ ਸੌਂਖੜੀ ਪੀ ਏ ਯੂ ਦਾ ਜਿਹੜਾ ਇੱਕ ਰਿਸਰਚ ਸੈਂਟਰ ਆ, ਉੱਥੇ ਵੀ ਅਸੀਂ ਸਾਰੇ ਅਫਸਰ ਟ੍ਰੇਨਿੰਗ ਲਾ ਕੇ ਆਏ ਹੈਗੇ ਆ। ਇਸ ਤਰ੍ਹਾਂ ਦੀਆਂ ਵੀ ਜਦੋਂ ਜਦੋਂ ਸਰਕਾਰ ਦਾ ਕੋਈ ਵੀ ਪ੍ਰੋਗਰਾਮ ਆਉਂਦਾ, ਅਸੀਂ ਕਿਸਾਨਾਂ ਨੂੰ ਅਤੇ ਜਿੰਨੇ ਵੀ ਸਾਡੇ ਮਹਿਕਮੇ ਦੇ ਅਫਸਰ ਆ, ਉਹ ਟ੍ਰੇਨਿੰਗਾਂ ਸਾਡੀਆਂ ਲੱਗਦੀਆਂ ਹੀ ਰਹਿੰਦੀਆਂ ਆ ਤਾਂ ਕਿ ਅਸੀਂ ਕਿਸਾਨਾਂ ਨੂੰ ਸਹੀ ਸਮੇਂ 'ਤੇ ਸਹਾਇਕ ਕਿੱਤਿਆਂ ਬਾਰੇ ਜਾਣਕਾਰੀ ਦੇ ਸਕੀਏ।
ਸੈਲਫ ਹੈਲਪ ਗਰੁੱਪ ਬੜੇ ਕੰਮ ਕਰ ਰਹੇ ਆ, ਐਫ ਪੀ ਓਜ਼ ਬੜੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ। ਤੁਹਾਡੇ ਵਿਭਾਗ ਵੱਲੋਂ ਇਹੋ ਜਿਹੀਆਂ ਐਫ ਪੀ ਓ ਬਣਾਉਣ ਦੇ ਵਿੱਚ ਕਿੰਨਾ ਕੁ ਵੱਡਾ ਰੋਲ ਅਦਾ ਕੀਤਾ ਜਾਂਦਾ ਜਾਂ ਸੈਲਫ ਹੈਲਪ ਗਰੁੱਪ ਬਣਾਉਣ ਦੇ ਵਿੱਚ? ਕਿਉਂਕਿ ਕਈ ਵਾਰੀ ਨਾ ਇੱਕ ਇਕੱਲਾ ਕਿਸਾਨ ਵੀਰ ਕੁਛ ਨਹੀਂ ਕਰ ਸਕਦਾ, ਜਦੋਂ ਇੱਕ ਤੇ ਇੱਕ ਗਿਆਰਾਂ ਹੋ ਜਾਂਦੇ ਆ ਤਾਂ ਫਿਰ ਬਹੁਤ ਵੱਡੇ ਪੱਧਰ ਤੇ ਉਹ ਜਿਹੜੀ ਮਾਰਕੀਟਿੰਗ ਉਹਦੀ ਕਿਸੇ ਵੀ ਚੀਜ਼ ਦੀ ਕਰ ਸਕਦੇ ਆ। ਇਹਦੇ ਸੰਬੰਧੀ ਗਾਈਡ ਸਾਡੇ ਕਿਸਾਨ ਵੀਰਾਂ ਨੂੰ ਕਰੋ ਕਿ ਜੇ ਉਹ ਇਕੱਲੇ ਨਹੀਂ ਕਰ ਸਕਦੇ ਤਾਂ ਇਕੱਠੇ ਹੋ ਕੇ ਜ਼ਰੂਰ ਕਰ ਸਕਦੇ ਆ।
ਸਾਡਾ ਜਿਹੜਾ ਦੁਆਬਾ ਏਰੀਆ ਆ, ਇਹ ਕਾਫੀ ਗਾਂਹ ਵਧੂ ਏਰੀਆ ਹੈਗਾ।
ਹੂੰ ਹੂੰ
ਅਸੀਂ ਇੱਥੇ ਜਿਹੜੇ ਮਸ਼ੀਨਰੀ ਵਾਲੇ ਆ ਉਹ ਤਾਂ ਬਣਾਏ ਐਫ ਓ ਦੇ ਤਹਿਤ ਜਿਹੜੇ ਗਰੁੱਪ ਹੈਗੇ ਆ। ਅਸੀਂ ਫਾਰਮਰ ਜਿਹੜੇ ਗਰੁੱਪ ਬਣਾਏ ਹੋਏ ਆ, ਕਸਟਮ ਹਾਇਰਿੰਗ ਸੈਂਟਰ ਬਣਾਏ ਹੋਏ ਆ ਵੀ ਤਾਂ ਕਿ ਜਿੱਥੋਂ ਵੀ ਕਿਸਾਨ ਨੂੰ ਮਸ਼ੀਨਰੀ ਮਿਲਦੀ ਹੋਵੇ, ਤਾਂ ਕਿ ਆਪਾਂ ਜਿਹੜਾ ਝੋਨੇ ਦਾ ਨਾੜ ਆ, ਕਣਕ ਦਾ ਨਾੜ ਆ, ਉਹਨੂੰ ਸਾਂਭ ਸਕੀਏ, ਉਹਨੂੰ ਵਿੱਚ ਖੇਤਾਂ ਦੇ ਵਿੱਚ ਵਹਾ ਸਕੀਏ ਅਤੇ ਆਪਣੀ ਭੂਮੀ ਦੀ ਉਪਜਾਊ ਸ਼ਕਤੀ ਨੂੰ ਵਧਾ ਸਕੀਏ। ਅਤੇ ਉਹਦੇ ਤਹਿਤ ਅਸੀਂ ਜ਼ਰੂਰ ਕੰਮ ਹੋਇਆ ਸਾਡੇ ਕੋਲ। ਅਤੇ ਵੈਸੇ ਸਾਡੇ ਜਿਹੜਾ ਖੇਤੀਬਾੜੀ ਵਿਭਾਗ ਆ, ਅਸੀਂ ਲੇਡੀ ਦੇ ਵੀ ਕੁਛ ਗਰੁੱਪ ਬਣਾਏ ਆ ਅਤੇ ਅਸੀਂ ਉਹਨਾਂ ਨੂੰ ਅਚਾਰ ਜਿੱਦਾਂ ਹੋ ਗਿਆ, ਜੈਮ ਹੋ ਗਿਆ, ਚਟਨੀ ਹੋ ਗਿਆ, ਮੁਰੱਬਾ ਆਦਿ ਹੋ ਗਿਆ, ਅਤੇ ਅਸੀਂ ਈਵਨ ਕਿ ਉਹਨਾਂ ਨੂੰ ਜਿਹੜੇ ਨਾ ਉਹ ਬਣਾਉਣ ਲਈ ਬਰਤਨ ਚਾਹੀਦੇ ਆ, ਆਤਮਾ ਸਕੀਮ ਤਹਿਤ ਅਸੀਂ ਉਹ ਵੀ ਲੈ ਕੇ ਦਿੱਤੇ ਆ ਤਾਂ ਕਿ ਇਹ ਸੈਲਫ ਹੈਲਪ ਗਰੁੱਪ ਨੂੰ ਅਸੀਂ ਕਾਮਯਾਬ ਕਰ ਸਕੀਏ। ਅਤੇ ਜੇਕਰ ਫਿਰ ਹੋਰ ਕੋਈ ਕਿਸਾਨ ਬੀਬੀ ਜਾਂ ਕਿਸਾਨ ਭਰਾ ਸੈਲਫ ਹੈਲਪ ਗਰੁੱਪ ਬਣਾਉਣਾ ਚਾਹੁੰਦਾ ਆਪਣੇ ਪਿੰਡ ਪੱਧਰ 'ਤੇ ਜਾਂ ਬਲਾਕ ਪੱਧਰ 'ਤੇ, ਉਹ ਸਾਡੇ ਨਾਲ ਸੰਪਰਕ ਕਰਨ ਅਤੇ ਅਸੀਂ ਜੋ ਵੀ ਉਹਨਾਂ ਦੀ ਵਿੱਤੀ ਜਾਂ ਜਿੱਦੀ ਵੀ ਮਾਤ ਮਦਦ ਹੋਵੇਗੀ, ਅਸੀਂ ਆਪਣੇ ਵਿਭਾਗ ਵੱਲੋਂ ਜ਼ਰੂਰ ਕਰਾਂਗੇ ਜੀ।
ਸੋ ਕਹਿਣ ਦਾ ਭਾਵ ਇਹੀ ਹੈ ਕਿ ਇਕੱਲਾ ਕਿਸਾਨ ਕਈ ਵਾਰੀ ਕੁਛ ਨਹੀਂ ਕਰ ਸਕਦਾ ਜਾਂ ਇਕੱਲੀ ਕਿਸਾਨ ਬੀਬੀ ਕਈ ਵਾਰੀ ਕੁਝ ਨਹੀਂ ਕਰ ਸਕਦੀ, ਕਿਉਂਕਿ ਬਹੁਤ ਵੱਡੇ ਕੰਮ ਨੇ ਜਿਨ੍ਹਾਂ 'ਚ ਲੇਬਰ ਦੀ ਬੜੀ ਲੋੜ ਹੈ। ਲੇਬਰ ਦੀ ਜਾਂ ਕਹਿ ਲਈਏ ਸਖਤ ਮਿਹਨਤ ਦੀ, ਉਹ ਬੰਦੇ ਹੀ ਕਰ ਸਕਦੇ ਆ ਰਲ ਕੇ। ਸੋ ਇਹ ਜ਼ਰੂਰੀ ਹੈ ਕਿ ਜੇ ਅਸੀਂ ਇਕੱਲੇ ਨਹੀਂ ਅੱਗੇ ਤੁਰ ਸਕਦੇ ਤਾਂ ਆਪਾਂ ਆਪਣੇ ਪਿੰਡ ਦੇ ਦਸ ਪੰਦਰਾਂ ਬੰਦਿਆਂ ਨੂੰ ਲੈ ਕੇ ਇੱਕ ਗਰੁੱਪ ਬਣਾਈਏ, ਖੇਤੀਬਾੜੀ ਵਿਭਾਗ ਤੋਂ ਉਹਨੂੰ ਰਜਿਸਟਰ ਕਰਵਾ ਕੇ ਇਹਨਾਂ ਤੋਂ ਟ੍ਰੇਨਿੰਗ ਲੈ ਕੇ ਅੱਗੇ ਆਪਾਂ ਅਚਾਰ, ਮੁਰੱਬੇ, ਚਟਣੀਆਂ, ਜੈਮ, ਸਕੁਐਸ਼, ਹਲਦੀ, ਇਹ ਸਾਰਾ ਕੁਝ ਪੈਕ ਕਰਕੇ ਪੀ ਏ ਯੂ ਦੇ ਕਿਸਾਨ ਮੇਲਿਆਂ ਤੇ ਜਾਂ ਖੇਤੀਬਾੜੀ ਵਿਭਾਗ ਦੇ ਮੇਲਿਆਂ ਤੇ ਜਾਂ ਅਸੀਂ ਕੋਈ ਕਿਸਾਨ ਹੱਟ ਕਿਸੇ ਸਾਂਝੀ ਥਾਂ ਤੇ ਬਣਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ। ਡਾਕਟਰ ਸਾਹਿਬ, ਆਉਣ ਵਾਲੇ ਸਮੇਂ 'ਚ ਕਿਸਾਨ ਵੀਰ ਜਿਹੜੇ ਦਾਲਾਂ ਦੂਲਾਂ ਲਾਉਂਦੇ ਆ ਜਾਂ ਹੋਰ ਚੀਜ਼ਾਂ ਲਾਉਂਦੇ ਆ, ਸਬਜ਼ੀਆਂ ਲਾਉਂਦੇ ਆ, ਕੋਈ ਸੁਨੇਹਾ ਦਿਓ ਸਵੈ ਮਾਰਕੀਟਿੰਗ ਦਾ ਉਹਨਾਂ ਨੂੰ।
ਮੈਂ ਅੰਤ ਤੇ ਕਿਸਾਨ ਵੀਰਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜੇਕਰ ਤੁਸੀਂ ਆਪਣੇ ਖੇਤੀਬਾੜੀ ਧੰਦੇ ਨੂੰ ਬਚਾਉਣਾ ਆ, ਆਪਣੇ ਆਪ ਨੂੰ ਬਚਾਉਣਾ ਆ, ਆਪਣੇ ਪਰਿਵਾਰ ਨੂੰ ਬਚਾਉਣਾ ਆ, ਤੇ ਸਾਨੂੰ ਇਸ ਵੇਲੇ ਜਿਹੜਾ ਸਮੇਂ ਦੀ ਲੋੜ ਆ ਉਹਦੇ ਮੁਤਾਬਕ ਸਵੈ ਮੰਡੀਕਰਨ ਵੱਲ ਆਉਣਾ ਜ਼ਰੂਰ ਪਵੇਗਾ। ਇਸ ਲਈ ਤੁਸੀਂ ਸਾਰੇ ਇਸ ਮੰਡੀਕਰਨ ਵੱਲ ਵਧੋ ਤੇ ਆਪਣੇ ਆਪ ਨੂੰ ਕਾਮਯਾਬ ਬਣਾਓ।
ਸੋ ਕਿਸਾਨ ਵੀਰੋ, ਦੇਖੋ ਡਾਕਟਰ ਲੇਖਰਾਜ ਜੀ, ਬਲਾਕ ਖੇਤੀਬਾੜੀ ਅਫਸਰ ਬਲਾਕ ਔੜ, ਇਹਨਾਂ ਨੇ ਬਹੁਤ ਵਧੀਆ ਜਾਣਕਾਰੀ ਸਾਨੂੰ ਦਿੱਤੀ ਹੈ ਕਿ ਖੇਤੀ ਦੇ ਨਾਲ ਲੱਗਦੇ ਸਹਾਇਕ ਕਿੱਤੇ ਆਪਾਂ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਅਪਣਾ ਸਕਦੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਅਸੀਂ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ। ਆਓ ਆਪਾਂ ਕਣਕ ਝੋਨੇ ਦਾ ਫਸਲੀ ਚੱਕਰ ਛੱਡੀਏ, ਨਾਲ ਨਾਲ ਹੋਰ ਫਸਲਾਂ ਉਗਾ ਕੇ ਜਿਨ੍ਹਾਂ ਨੂੰ ਪ੍ਰੋਸੈਸ ਕਰਕੇ ਅੱਗੇ ਅਸੀਂ ਵੇਚ ਸਕੀਏ, ਉਹੀ ਜਿਹੀਆਂ ਫਸਲਾਂ ਵੱਲ ਨੂੰ ਵੀ ਆਈਏ। ਸੋ ਡਾਕਟਰ ਲੇਖਰਾਜ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਇੰਨੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਉੱਭਰਦਾ ਸਹਾਇਕ ਕਿੱਤਾ ਹੈ ਗੁੜ ਉਤਪਾਦਨ, ਤੇ ਉਸ ਗੁੜ ਉਤਪਾਦਨ ਦੇ ਵਿੱਚ ਇੱਕ ਕਿਸਾਨ ਬਹੁਤ ਵਧੀਆ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦਾ ਨਾਮ ਹੈ ਸਰਦਾਰ ਚਰਨਜੀਤ ਸਿੰਘ ਚੱਜ ਜੀ, ਜੋ ਕਿ ਸ਼ਹੀਦ ਭਗਤ ਸਿੰਘ ਨਗਰ ਤੋਂ ਨੇ। ਉਹਨਾਂ ਨਾਲ ਗੱਲਬਾਤ ਕਰਨਗੇ ਡਾਕਟਰ ਰਣਜੀਤ ਸਿੰਘ ਚੌਹਾਨ ਜੀ। ਆਓ ਫਿਰ ਉਹਨਾਂ ਦੀ ਗੱਲਬਾਤ ਦੇਖਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਭਗਤ ਸਿੰਘ ਨਗਰ ਵਿਖੇ। ਪਿੰਡ ਹੈ ਬੰਗਿਆਂ ਦੇ ਨੇੜੇ ਗੈਲ ਮੁਜਾਰੀ, ਉੱਥੋਂ ਦੇ ਸਰਦਾਰ ਚਰਨਜੀਤ ਸਿੰਘ ਝੱਜ ਜੀ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਗੰਨੇ ਤੋਂ ਗੁੜ ਬਣਾ ਕੇ ਵੇਚਣ ਦਾ ਆਪਣਾ ਸੈਟਅਪ ਖੇਤ ਦੇ ਵਿੱਚ ਲਾਇਆ ਹੋਇਆ। ਸੋ ਆਪਾਂ ਇਹਨਾਂ ਦੇ ਅੱਜ ਉਸ ਵੇਲਣੇ ਤੇ ਹੀ ਖੜ੍ਹੇ ਹਾਂ ਜਿੱਥੇ ਇਹਨਾਂ ਨੇ ਬਹੁਤ ਲੰਬੇ ਸਮੇਂ ਤੋਂ ਇਹ ਕਿੱਤਾ ਸ਼ੁਰੂ ਕੀਤਾ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਹੈ। ਸੋ ਸਰਦਾਰ ਚਰਨਜੀਤ ਸਿੰਘ ਝੱਜ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਤੁਸੀਂ ਸ਼ੁਰੂਆਤ ਕਿੱਥੋਂ ਕੀਤੀ ਹੈ?
ਮੈਂ ਇੱਥੇ ਖੇਤੀ ਕਰਦਾ ਹਾਂ, ਉੱਨੀ ਸੌ ਬਿਆਸੀ ਤੋਂ ਸ਼ੁਰੂ ਕੀਤੀ ਸੀ ਗੰਨੇ ਦੀ ਖੇਤੀ ਅਤੇ ਨਾਲ ਦੂਜੀਆਂ ਰਵਾਇਤੀ ਫਸਲਾਂ।
ਹੂੰ ਹੂੰ ਹੂੰ
ਮੈਂ ਇੱਕ ਸੌ ਪੈਂਤੀ ਖੇਤ ਦੀ ਖੇਤੀ ਕਰਦਾ, ਜਿਹਦੇ ਵਿੱਚੋਂ ਪੈਂਹਠ ਖੇਤ ਮੇਰੇ ਕੋਲ ਗੰਨੇ ਦੇ ਆ, ਬਾਕੀ ਆਲੂ ਮੈਂ ਲਾਉਂਦਾ ਸੀਗਾ ਅੱਗੇ ਪਹਿਲਾਂ, ਉਹ ਮੈਂ ਘੱਟ ਕਰਤੇ ਆ।
ਹੂੰ
ਹੁਣ ਮੈਂ ਗੰਨੇ ਦੀ, ਕਣਕ, ਝੋਨਾ, ਮੱਕੀ ਇਹ ਫਸਲਾਂ ਸ਼ੁਰੂ ਕੀਤੀਆਂ।
ਹੂੰ ਤੁਸੀਂ ਫਿਰ ਕਿੱਦਾਂ ਪਹਿਲਾਂ ਮਿਲ ਨੂੰ ਵੀ ਦਿੱਤਾ ਹੋਣਾ ਕਿਸੇ ਟਾਈਮ, ਤੇ ਉਸ ਤੋਂ ਬਾਅਦ ਫਿਰ ਮਨ ਬਣਾਇਆ ਫਿਰ ਵੀ ਅਸੀਂ ਆਪਣਾ ਕਿੱਤਾ ਸ਼ੁਰੂ ਕਰੀਏ?
ਪਹਿਲਾਂ ਗੰਨੇ ਦੀ ਖੇਤੀ ਮੈਂ ਉੱਨੀ ਸੌ ਬਿਆਸੀ ਦੇ ਵਿੱਚ, ਪਹਿਲਾਂ ਮੇਰਾ ਫਾਦਰ ਤਾਂ ਮੇਰੇ ਚਾਚੇ ਦਾ ਮੁੰਡਾ ਕਰਦੇ ਸੀ, ਉਹ ਅੱਜ ਕੱਲ੍ਹ ਕੈਨੇਡਾ 'ਚ ਆ, ਫਾਦਰ ਦੀ ਡੈਥ ਹੋ ਗਈ, ਅਤੇ ਉਹ ਕਰਦੇ ਹੁੰਦੇ ਸੀ।
ਜੀ ਜੀ।
ਉਹ ਤੋਂ ਬਾਅਦ ਮੈਂ ਉੱਨੀ ਸੌ ਬਿਆਸੀ ਦੇ ਵਿੱਚ ਆਪਣੇ ਹੱਥੀਂ ਉੱਨੀ ਸਾਲ ਦੀ ਉਮਰ 'ਚ ਸ਼ੁਰੂ ਕੀਤੀ। ਉਦੋਂ ਮੈਂ ਪਹਿਲੀ ਵਾਰ ਗੰਨਾ ਲਾਇਆ ਸੀ, ਗੰਨਾ ਬਹੁਤ ਵਧੀਆ ਹੋਇਆ ਅਤੇ ਵਧੀਆ ਪੈਸੇ ਵੱਟ ਹੋਏ, ਅਤੇ ਮੁੜ ਕੇ ਆਪਾਂ ਗੰਨੇ ਦੀ ਫਸਲ ਨਹੀਂ ਹੁਣ ਤੱਕ ਛੱਡੀ।
ਹੂੰ ਹੂੰ
ਅਤੇ ਜਿਵੇਂ ਪਹਿਲਾਂ ਅਸੀਂ ਸਾਰਾ ਗੰਨਾ ਮਿੱਲ 'ਤੇ ਲਿਜਾਂਦੇ ਸੀ ਅਤੇ ਉਦੋਂ ਗੁੜ ਬਿਲਕੁਲ ਘਰ ਲਈ ਥੋੜ੍ਹਾ ਬਹੁਤਾ ਕੱਢਦੇ ਹੁੰਦੇ ਸੀ ਅਤੇ ਕਦੇ ਨਹੀਂ ਵੀ ਕੱਢਦੇ ਸੀ, ਖੰਡ ਵੱਲ ਨੂੰ ਧਿਆਨ ਸੀ।
ਹੂੰ ਹੂੰ ਹੂੰ
ਅਤੇ ਉਹ ਤੋਂ ਬਾਅਦ ਹੌਲੀ ਹੌਲੀ ਜਿਵੇਂ ਪਤਾ ਲੱਗਾ ਵੀ ਖੰਡ ਜਿਹੜੀ ਜ਼ਹਿਰੀਲੀ ਆ, ਖੰਡ ਸਾਡੀ ਸਿਹਤ ਲਈ ਵਧੀਆ ਨਹੀਂ ਹੈਗੀ, ਅਤੇ ਹੌਲੀ ਹੌਲੀ ਆਪਾਂ ਇੱਧਰ ਵੇਲਣੇ ਵੱਲ ਨੂੰ ਸ਼ੁਰੂ ਹੋਏ ਹਾਂ।
ਹੂੰ ਹੂੰ ਜੀ। ਅੱਛਾ, ਤੂੰ ਫਿਰ ਕਦੋਂ ਕੁ ਤੋਂ ਕਿੰਨੇ ਕੰਮ ਤੋਂ ਸ਼ੁਰੂ ਕੀਤਾ, ਥੋੜ੍ਹਾ ਜਿਹਾ ਇਹ ਵੀ ਸਾਨੂੰ ਜ਼ਰੂਰ ਦੱਸੋ।
ਆਪਾਂ ਸੰਨ ਅਠਾਰਾਂ 'ਚ ਲਾਇਆ ਸੀ।
ਹੂੰ
ਅਠਾਰਾਂ ਦੇ ਵਿੱਚ ਆਪਾਂ ਨੂੰ ਇੰਨਾ ਨਹੀਂ ਸੀ ਪਤਾ ਵੀ ਸਾਡਾ ਜਿਹੜਾ ਕੰਮ ਇੰਨਾ ਵਧੂਗਾ, ਅਤੇ ਅਠਾਰਾਂ ਦੇ ਵਿੱਚ ਚਲਾਇਆ ਅਤੇ ਛੋਟਾ ਮਤਲਬ ਲੈਵਲ 'ਤੇ, ਛੋਟੇ ਲੈਵਲ 'ਤੇ ਚਲਾਇਆ ਸੀ।
ਹਾਂ ਹਾਂ, ਛੋਟੇ ਲੈਵਲ ਤੇ।
ਉਹ ਤੋਂ ਬਾਅਦ ਵੀ ਮੈਂ ਇੱਕ ਲਖਨਊ ਟ੍ਰੇਨਿੰਗ ਲਈ, ਉੱਥੇ ਮੈਂ ਟ੍ਰੇਨਿੰਗ ਕਰਕੇ ਆਇਆ।
ਹੂੰ
ਫਿਰ ਦੂਜੀ ਟ੍ਰੇਨਿੰਗ ਇੱਕ ਯੂਨੀਵਰਸਿਟੀ, ਦੋ ਟ੍ਰੇਨਿੰਗਾਂ ਲਈਆਂ, ਕਪੂਰਥਲੇ ਲਈ, ਇੱਦਾਂ ਮੈਂ ਟ੍ਰੇਨਿੰਗਾਂ ਵੀ ਲਈਆਂ। ਅਤੇ ਫਿਰ ਸਾਡੇ ਜਿੱਦਾਂ ਬਜ਼ੁਰਗ ਸਿਆਣੇ ਕੱਢਦੇ ਹੁੰਦੇ ਸੀ, ਉਦੋਂ ਅਸੀਂ ਵੀ ਨਾਲ ਚਲੋ ਲੱਗੇ ਰਹਿੰਦੇ ਸੀ ਅਤੇ ਉਹ ਸਾਰਾ ਕੁਛ ਪਤਾ ਸੀ। ਉਸ ਤਰੀਕੇ ਦੇ ਨਾਲ ਫਿਰ ਆਪਾਂ ਗੁੜ ਵੱਲ ਨੂੰ ਹੌਲੀ ਹੌਲੀ ਵੱਧਦੇ ਵਧੇ ਹਾਂ।
ਅੱਛਾ, ਜੇ ਅਸੀਂ ਗੱਲ ਕਰੀਏ ਜੀ ਗੁੜ ਦੀ ਕੁਆਲਿਟੀ ਦੀ, ਕੁਆਲਿਟੀ ਕਿਸ ਤਰ੍ਹਾਂ ਫਿਰ ਬਰਕਰਾਰ ਰੱਖਦੇ ਹੋ? ਆਮ ਤਾਂ ਅਸੀਂ ਦੇਖਦੇ ਹਾਂ ਕਿ ਮੱਖੀਆਂ ਮੁੱਖੀਆਂ ਉੱਥੇ ਬੜਾ ਗਾਹ ਜਿਹਾ ਪਿਆ ਰਹਿੰਦਾ ਆ, ਕਈ ਵਾਰੀ ਸੜਕਾਂ 'ਤੇ ਦੇਖਦੇ ਹਾਂ ਨਾ ਆਮ ਤੌਰ 'ਤੇ ਜਿਹੜੇ ਵੇਲਣੇ ਲੱਗੇ ਹੋਏ ਆ, ਕਿੱਦਾਂ ਫਿਰ ਕੁਆਲਿਟੀ ਨੂੰ ਕਿਵੇਂ ਮੇਨਟੇਨ ਕਰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਅਸੀਂ ਜਾਲੀਆਂ ਜੂਲੀਆਂ ਲਾ ਕੇ ਐਨ ਪੂਰਾ ਕਵਰ ਕੀਤਾ। ਜਦੋਂ ਮੈਂ ਅਠਾਰਾਂ ਦੇ ਵਿੱਚ ਵੇਲਣਾ ਲਾਇਆ ਸੀ ਅਤੇ ਅਸੀਂ ਚੱਕੋ ਗੁੜ ਚੱਕਿਆ, ਅੰਦਰ ਲੈ ਜਾਈਦਾ ਸੀ, ਇੱਥੇ ਇਕੱਲੀ ਸ਼ੈੱਡ ਸੀ।
ਹਾਂਜੀ। ਹੂੰ
ਗੁੜ ਚੁੱਕ ਕੇ ਤੁਰਨ ਲੱਗੇ ਤਾਂ ਜਾਨੂੰ ਕੁੱਤੇ ਆ ਕੇ ਕੜਾਹੇ ਚੱਟਣ ਲੱਗ ਪਏ। ਦੂਜੇ ਦਿਨ ਮੈਂ ਜਾਲ ਲਿਆ ਕੇ ਲਾ ਤਾ।
ਜੀ। ਅੱਛਾ, ਹੁਣ ਫਿਰ ਅਸੀਂ ਤੁਹਾਡੇ ਵੇਲਣੇ ਦੇ ਉੱਤੇ ਆਏ ਹਾਂ, ਅਸੀਂ ਦੇਖਿਆ ਵੀ ਹੈ ਬੜੀ ਤਰ੍ਹਾਂ ਦਾ ਗੁੜ ਬਣਾ ਰਹੇ ਹੋ, ਕਿੰਨੀ ਕੁ ਤਰ੍ਹਾਂ ਦਾ ਗੁੜ ਬਣਾ ਰਹੇ ਹੋ, ਥੋੜ੍ਹਾ ਜਿਹਾ ਇਹ ਵੀ ਸਾਨੂੰ ਜ਼ਰੂਰ ਜਾਣਕਾਰੀ ਦਿਓ।
ਇੱਕ ਅਸੀਂ ਜਿਹੜਾ ਆਮ ਚਾਹ ਵਾਲਾ ਗੁੜ ਆ ਉਹ ਬਣਾਉਂਦੇ ਹਾਂ ਅਤੇ ਸ਼ੱਕਰ ਤਾਂ ਬਣਦੀ ਆ।
ਜੀ। ਹੂੰ
ਫਿਰ ਉਹ ਤੋਂ ਬਾਅਦ ਅਸੀਂ ਇੱਕ ਦੇਸੀ ਖੰਡ ਬਣਾ ਰਹੇ ਹਾਂ।
ਜੀ।
ਇੱਕ ਜਿਵੇਂ ਸੁੰਢ ਪਾਉਂਦੇ ਹਾਂ, ਸੌਂਫ, ਅਜਵਾਇਣ, ਦੇਸੀ ਘੇ, ਅਤੇ ਸਰਦੀਆਂ ਨੂੰ ਅਸੀਂ ਉਹਦੇ 'ਚ ਤਿਲ ਤਾਂ ਮੂੰਗਫਲੀ ਗਿਰੀ ਵੀ ਪਾਈ ਦੀ ਆ। ਹੁਣ ਅਸੀਂ ਸੁੰਢ, ਸੌਂਫ, ਅਜਵਾਇਣ ਛੋਟੇ ਛੋਟੇ ਕਿਊਬਾਂ ਦੇ ਵਿੱਚ ਮਤਲਬ ਕਰਦੇ ਹਾਂ, ਪੰਦਰਾਂ ਪੰਦਰਾਂ ਗ੍ਰਾਮ ਦੇ, ਉਹ ਖਾਣਾ ਖਾਣ ਤੋਂ ਬਾਅਦ ਖਾਧਾ ਜਾਂਦਾ। ਅਤੇ ਜਿਹੜੀ ਦੇਸੀ ਖੰਡ ਆ, ਉਹ ਪਹਿਲਾਂ ਹੱਥਾਂ ਨਾਲ ਮਸ਼ੀਨਾਂ ਗੇੜਦੇ ਹੁੰਦੇ ਸੀ, ਰਾਬ ਪਾ ਕੇ ਰੱਖ ਛੱਡਣੀ।
ਹੂੰ ਹੂੰ
ਹੁਣ ਅਸੀਂ ਨਵੇਂ ਸਲਾਈਜ਼ਰ ਲਿਆਂਦੀ ਆ, ਨਵੀਂ ਮਸ਼ੀਨ ਲਿਆਂਦੀ ਆ, ਉਹ ਮੋਟਰ ਦੇ ਨਾਲ ਚੱਲਦੀ ਆ। ਅਤੇ ਜਿਹੜੇ ਖੰਡ ਆ ਉਹ ਅਸੀਂ ਇਹ ਇੱਕ ਹਫ਼ਤੇ ਬਾਅਦ ਬਾਰਾਂ ਕੁਇੰਟਲ ਖੰਡ ਤਿਆਰ ਕਰਦੇ ਹਾਂ।
ਅੱਛਾ, ਗੱਲ ਇਹ ਆ ਵੀ ਦੇਖੋ ਇੱਕ ਸੌ ਪੈਂਤੀ ਏਕੜ ਦੀ ਖੇਤੀ ਵੀ ਕਰਨੀ ਆ ਤੁਸੀਂ, ਗੰਨਾ ਵੀ ਲਾਉਣਾ ਨਵੇਂ ਸਿਰਿਓਂ, ਆਹ ਮਹੀਨੇ ਸੀਗੇ ਲਾਉਣ ਵਾਲੇ ਗੰਨੇ ਦੇ, ਤੇ ਮੂਹਰੇ ਇਹ ਵੀ ਅਜੇ ਚੱਲ ਰਿਹਾ ਵੇਲਣਾ ਤੁਹਾਡਾ।
ਹਾਂਜੀ,
ਸੋ ਕਿੰਨਾ ਕੁ ਚਿਰ ਇਹ ਕੰਮ ਚੱਲਣਾ ਤੇ ਲੇਬਰ ਦਾ ਫਿਰ ਅਰੇਂਜਮੈਂਟ ਕਿੱਦਾਂ ਕਰਦੇ ਹੋ ਸਾਰਾ?
ਲੇਬਰ ਅਸੀਂ ਪਹਿਲਾਂ ਹੀ ਪੰਜ ਮਹੀਨੇ ਲਈ ਬੁੱਕ ਕੀਤੀ ਹੁੰਦੀ ਆ ਅਤੇ ਸਾਡਾ ਇਹ ਕੋਈ ਮਤਲਬ ਪੰਦਰਾਂ ਕੁ ਅਪ੍ਰੈਲ ਤੱਕ ਚੱਲੂਗਾ, ਸ਼ਾਇਦ ਇੱਕ ਦੋ ਦਿਨ ਅੱਗੇ ਪਿੱਛੇ ਹੋ ਸਕਦਾ, ਨਹੀਂ ਤਾਂ ਪੰਦਰਾਂ ਅਪ੍ਰੈਲ ਸਾਡੀ ਚੱਲਦਾ ਹੀ ਆ।
ਹੂੰ ਜੀ। ਸ਼ੁਰੂਆਤ ਕਦੋਂ ਕੀਤੀ ਸੀ?
ਪੰਦਰਾਂ ਨਵੰਬਰ ਨੂੰ ਕਰਕੇ ਪੰਦਰਾਂ ਅਪ੍ਰੈਲ, ਪੰਜ ਮਹੀਨੇ ਦਾ ਸੀਜ਼ਨ ਹੈ।
ਅੱਛਾ, ਸੋ ਗੱਲ ਇਹ ਆ ਵੀ ਸਵੈ ਮਾਰਕੀਟਿੰਗ ਦੀ, ਮੈਨੂੰ ਤਾਂ ਲੱਗਦਾ ਕੋਈ ਸਮੱਸਿਆ ਤਾਂ ਨਹੀਂ ਆ ਰਹੀ ਤੁਹਾਨੂੰ ਕਿਸੇ ਕਿਸਮ ਦੀ, ਕੀ ਕਹਿਣਾ ਚਾਹੋਗੇ?
ਨਹੀਂ, ਸਾਨੂੰ ਸਾਨੂੰ ਮਾਰਕੀਟ ਦੀ ਕੋਈ ਸਮੱਸਿਆ ਨਹੀਂ, ਸਾਡਾ ਗੁੜ ਇੱਥੇ ਹੀ ਸੇਲ ਹੋਈ ਜਾਂਦਾ, ਇੱਥੋਂ ਹੀ ਮਤਲਬ ਲੋਕ ਆਈ ਜਾਂਦੇ ਆ, ਲਈ ਜਾਂਦੇ ਆ ਅਤੇ ਕਾਫੀ ਗੁੜ ਸਾਡਾ ਜਿਹੜਾ ਕੁਆਂਟਲਾਂ ਬੱਧੀ ਕਈ ਵਪਾਰੀ ਵੀ ਲੈ ਜਾਂਦੇ ਆ, ਉਹ ਛੋਟੇ ਛੋਟੇ ਕਿਊਬ ਬਣਾਉਂਦੇ ਆ, ਕਈ ਕਰਦੇ।
ਹੂੰ
ਹੁਣ ਲੁਧਿਆਣੇ ਜਿਹੜਾ ਪੰਦਰਾਂ ਕੁਇੰਟਲ ਦਾ ਔਡਰ ਆ ਸਾਡਾ, ਸਾਡੇ ਕੋਲ ਸਾਢੇ ਸੱਤ ਕੁਇੰਟਲ ਬਣਿਆ ਅਤੇ ਬਾਕੀ ਅਸੀਂ ਉਹਨਾਂ ਨੂੰ ਅਗਲੇ ਹਫ਼ਤੇ ਬਣਾ ਕੇ ਦੇਣਾ।
ਹੂੰ ਪ੍ਰੀਜ਼ਰਵ ਕਰਨ ਦਾ ਕੋਈ ਤਰੀਕਾ ਹੈ ਥੋੜ੍ਹਾ ਬਹੁਤਾ ਵੀ ਉਹ ਖਰਾਬ ਨਾ ਹੋਵੇ, ਵੀ ਅਗਲੇ ਦੋ ਚਾਰ ਦਿਨ ਲਈ ਜਾਂ ਪੰਜ ਦਿਨ ਲਈ ਜਾਂ ਦਸ ਦਿਨ ਲਈ?
ਪਹਿਲੀ ਗੱਲ ਤਾਂ ਸਾਨੂੰ ਕੋਈ ਸਮੱਸਿਆ ਨਹੀਂ ਆਈ, ਸਾਡਾ ਇੱਕ ਦਿਨ ਵੀ ਇੱਦਾਂ ਨਹੀਂ ਹੋਇਆ ਵੀ ਗੁੜ ਨਹੀਂ ਵਿਕਦਾ, ਡੇਲੀ ਵਿਕਦਾ, ਡੇਲੀ ਵੇਲਣਾ ਚੱਲਦਾ।
ਹੂੰ ਜੀ
ਆਹ ਬਾਰਿਸ਼ਾਂ ਦੇ ਵਿੱਚ ਵੀ ਦੇਖੋ ਕਿੱਡੀਆਂ ਸ਼ੈੱਡਾਂ ਬਣਾਈਆਂ, ਇਹਨਾਂ ਦੇ ਵਿੱਚ ਅਸੀਂ ਬਾਲਣ ਸਟੋਕ ਕਰ ਲਈਦਾ।
ਜੀ।
ਬਾਰਿਸ਼ਾਂ ਦੇ ਵਿੱਚ ਵੀ ਸਾਨੂੰ ਕਮੀ ਨਹੀਂ ਆਈ, ਕਦੇ ਦਿੱਕਤ ਨਹੀਂ ਆਈ।
ਹੂੰ ਹੂੰ
ਅਸੀਂ ਹਰ ਰੋਜ਼ ਵੇਲਣਾ ਚਲਾਉਂਦੇ ਹਾਂ, ਜਿੱਦਣ ਜਿੱਦਣ ਸ਼ੁਰੂ ਕਰਤਾ ਐਂਡ ਤੱਕ ਡੇਲੀ ਚੱਲਣਾ। ਅਤੇ ਬਾਕੀ ਜਿਹੜੀ ਗੁੜ ਸੁਕਾਉਣ ਦੀ ਗੱਲ ਆ, ਰੱਖਣ ਦੀ ਗੱਲ ਆ, ਇਹਨੂੰ ਤੁਸੀਂ ਗੁੜ ਨੂੰ ਪੂਰਾ ਸੁਕਾ ਲਓ, ਮੋਇਸਚਰ ਇਹਦਾ ਮਤਲਬ ਪੰਜ ਕੁ ਪਰਸੈਂਟ 'ਤੇ ਰਹਿ ਜਾਵੇ ਅਤੇ ਫਿਰ ਇਹਨੂੰ ਤੁਸੀਂ ਪੈਕ ਕਰ ਦਿਓ, ਸੀਲ ਕਰ ਦਿਓ, ਜਾਂ ਨਹੀਂ ਘਰਾਂ ਦੇ ਵਿੱਚ ਇੰਨਾ ਪ੍ਰਬੰਧ ਅਤੇ ਤੁਸੀਂ ਜਿਵੇਂ ਦੋ ਦੋ ਤਿੰਨ ਤਿੰਨ ਕਿੱਲੋ ਦੇ ਪਰਿਵਾਰ ਮੁਤਲਕ, ਜੇ ਵੱਡਾ ਪਰਿਵਾਰ ਤਾਂ ਪੰਜ ਕਿੱਲੋ ਦਾ, ਨਹੀਂ ਤਾਂ ਛੋਟਾ ਲਿਫਾਫਾ ਲੈ ਕੇ ਜਿਵੇਂ ਬੋਰੇ ਨੂੰ ਅੱਗੇ ਬੰਨ੍ਹਦੇ ਹੁੰਦੇ ਸੀ ਕਣ ਆਟੇ ਵਾਲਾ ਆਟਾ ਪਿਆਉਣ ਲਈ, ਉਹਨੂੰ ਉੱਪਰ ਸੇਬੇ ਨਾਲ ਬੰਨ੍ਹ ਦਿਓ, ਇੱਕ ਲਿਫਾਫਾ ਉੱਪਰ ਹੋਰ ਚੜ੍ਹਾ ਕੇ ਬੰਨ੍ਹ ਦਿਓ, ਉਹਨੂੰ ਬਾਹਰੋਂ ਹਵਾ ਨਹੀਂ ਲੱਗਣੀ ਚਾਹੀਦੀ।
ਹੂੰ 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 ਡਬਲ ਪੈਕਿੰਗ ਕਰ ਦਿਓ।
ਹਾਂ, ਇੱਕ ਲਿਫਾਫਾ ਪਾੜ ਜੋ ਦੂਆ ਨਹੀਂ ਪਾਟੂਗਾ, ਉਹਦੇ ਨਾਲ ਫਿਰ ਕੀ ਆ, ਉਹਨੂੰ ਹਵਾ ਨਹੀਂ ਬਾਹਰਲੀ ਜਾਊਗੀ।
ਠੀਕ ਹੈ ਜੀ। ਹੂੰ
ਜਦੋਂ ਵੀ ਗੁੜ ਖਰਾਬ ਹੁੰਦਾ ਬਰਸਾਤ ਦੇ ਦਿਨਾਂ 'ਚ ਹੁੰਦਾ, ਕਿਉਂ ਬਰਸਾਤ ਦੇ ਦਿਨਾਂ ਦੇ ਵਿੱਚ ਹਵਾ ਦੇ ਵਿੱਚ ਨਮੀ ਹੁੰਦੀ ਆ, ਅਤੇ ਨਾ ਇਹ ਗਰਮੀਆਂ 'ਚ ਖਰਾਬ ਹੁੰਦਾ, ਨਾ ਸਿਆਲਾਂ 'ਚ ਖਰਾਬ ਹੁੰਦਾ।
ਹੂੰ ਹੂੰ
ਕਈਆਂ ਦੇ ਕਈ ਬੰਦੇ ਜਿਹੜੇ ਸਾਂਭ ਲੈਂਦੇ ਆ ਉਹਨਾਂ ਦਾ ਨਹੀਂ ਖਰਾਬ ਹੁੰਦਾ, ਜਿਨ੍ਹਾਂ 'ਤੇ ਥੋੜ੍ਹੀ ਅਲਰਜੀ ਹੋ ਜਾਂਦੀ ਸੁਕਾ ਵੀ ਲੈਂਦੇ ਆ, ਬਰਸਾਤਾਂ ਦੇ ਦਿਨਾਂ 'ਚ ਨਹੀਂ ਸਾਂਭਦੇ, ਉਹਨਾਂ ਦਾ ਖਰਾਬ ਹੁੰਦਾ।
ਅੱਛਾ ਝੱਜ ਸਾਹਿਬ, ਗੱਲ ਇਹ ਆ ਵੀ ਦੇਖੋ ਵੇਲਣੇ ਹੋਰ ਵੀ ਪੰਜਾਬ 'ਚ ਬਹੁਤ ਨੇ, ਤੁਹਾਡਾ ਨਾਮ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਉੱਪਰ ਹੈ। ਉਹ ਕਿਹੜੇ ਕਿਹੜੇ ਮਹਿਕਮੇ ਨਾਲ ਤੁਹਾਡਾ ਰਾਬਤਾ? ਫਿਰ ਯੂਨੀਵਰਸਿਟੀ ਦੇ ਵਿੱਚ ਵੀ ਕੀ ਸਟਾਲ ਲਾਉਂਦੇ ਹੋ ਕਿ ਉੱਥੇ ਵੀ ਕਿਸਾਨ ਵੀ ਤੁਹਾਨੂੰ ਮਿਲਦੇ ਆ? ਕਿਉਂਕਿ ਬੜੇ ਕਿਸਾਨ ਵੀ ਤੁਹਾਨੂੰ ਮਿਲਣਾ ਵੀ ਚਾਹੁੰਦੇ ਹੋਣਗੇ, ਤੇ ਜੇ ਸਟਾਲ ਲਾਈ ਹੁੰਦੀ ਹੈ ਤਾਂ ਉੱਥੇ ਸਾਰਾ ਪੰਜਾਬ ਸਾਨੂੰ ਮਿਲ ਵੀ ਲੈਂਦਾ ਆ ਕੇ।
ਇੱਥੇ ਸਾਡਾ ਗੁੜ ਵਿਕੀ ਜਾਂਦਾ। ਉੱਦਾਂ ਆਪਾਂ ਯੂਨੀਵਰਸਿਟੀ ਬਹੁਤ ਸਾਰੇ, ਹੁਣ ਮੈਂ ਇੰਨੇ ਨਾਂ ਨਹੀਂ ਲੈ ਸਕਦਾ, ਜਿੰਨੇ ਡਾਕਟਰਾਂ ਦੇ ਨਾਲ ਆਪਣਾ ਇਹਨਾਂ ਦੇ ਨਾਲ ਸਾਰਿਆਂ ਦੇ ਨਾਲ ਰਾਬਤਾ ਰੱਖੀਦਾ, ਜ਼ਿਲ੍ਹੇ 'ਚ ਵੀ ਤਾਂ ਲੁਧਿਆਣੇ ਯੂਨੀਵਰਸਿਟੀ ਵੀ।
ਹੂੰ ਅੱਛਾ, ਜਿਹੜੀ ਪੰਜਾਬ ਦੇ ਕਿਸਾਨ ਵੀਰ ਨੇ ਸਾਡੇ ਆਮ ਤੌਰ ਤੇ ਗੰਨਾ ਬੀਜਦੇ ਆ, ਮਿੱਲ ਨੂੰ ਦੇਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਘਰ ਦੇ ਵਿੱਚ ਹੀ ਇਹੋ ਜਿਹੇ ਵੇਲਣੇ ਲਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ।
ਕਈ ਮੇਰੇ ਕੋਲ ਇੱਥੋਂ ਪੁੱਛ ਕੇ ਜਾਂਦੇ ਆ, ਉਹਨਾਂ ਦਾ ਨਹੀਂ ਵੀ ਮੈਨੂੰ ਚਲੋ ਚੱਲ ਗਏ ਪੁੱਛ ਕੇ, ਉਹਨਾਂ ਨੂੰ ਦੱਸਤਾ ਵੀ ਲਾ ਲਓ, ਆਹ ਕੁਛ ਬਚਦਾ ਆ, ਅਤੇ ਅਗਲਿਆਂ ਨੇ ਲਾਏ ਆ। ਅਤੇ ਸਾਡਾ ਤਾਂ ਇਹੀ ਆ ਵੀ ਜਿਵੇਂ ਪੁਰਾਣੇ ਵੈਦ ਹੁੰਦੇ ਸੀ, ਉਹਨਾਂ ਕੋਲ ਨੁਕਤੇ ਬੜੇ ਹੁੰਦੇ ਸੀ। ਉਹਨਾਂ ਵੈਦਾਂ ਨੇ ਕਿਸੇ ਨੂੰ ਨੁਕਤਾ ਨਹੀਂ ਦੱਸ ਦਿੱਤਾ, ਕਿਉਂਕਿ ਵੀ ਉਹਨਾਂ ਦੇ ਦਿਮਾਗ 'ਚ ਹੈ ਵੀ ਮੇਰੇ ਮੂਹਰੇ ਕੋਈ ਦੁਕਾਨ ਬਣਾ ਲਈ ਤਾਂ ਮੇਰਾ ਕੰਮ ਨਾ ਬੰਦ ਹੋ ਜਾਵੇ। ਪਰ ਮੈਂ ਇਸ ਗੱਲ ਨੂੰ ਸੋਚਿਆ ਵੀ ਮੇਰਾ ਕੰਮ ਉਹਨਾਂ ਵਧੂਗਾ, ਮੇਰਾ ਕੰਮ ਵਧਿਆ ਹੀ ਆ ਜਿੰਨਾ ਮੈਂ ਲੋਕਾਂ ਨੂੰ ਦੱਸਿਆ।
ਤੁਹਾਡੀ ਗੱਲ ਬਿਲਕੁਲ ਠੀਕ ਹੈ ਝੱਜ ਸਾਹਿਬ, ਜਿੰਨਾ ਤੁਸੀਂ ਗਿਆਨ ਦਿਓਗੇ ਉਹਦੇ ਨਾਲ ਤੁਹਾਨੂੰ ਕੋਈ ਘਾਟਾ ਨਹੀਂ ਪੈਣਾ, ਸਗੋਂ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੋਊਗਾ। ਇੱਥੇ ਇੱਕ ਸਵਾਲ ਮੈਂ ਤੁਹਾਡੇ ਤੋਂ ਜ਼ਰੂਰ ਪੁੱਛਣਾ ਚਾਹੂੰਗਾ, ਕਿਉਂਕਿ ਜੇਕਰ ਗੰਨੇ ਦੀਆਂ ਵੈਰਾਈਟੀਆਂ ਉਹ ਨਾ ਹੋਣਗੀਆਂ ਜਿਨ੍ਹਾਂ ਦੇ ਵਿੱਚ ਗੁੜ ਦੀ ਕੁਆਲਿਟੀ ਹੁੰਦੀ ਹੈ ਗੁੜ ਬਣਨ ਦੀ, ਉਹ ਬੀਜ ਫਿਰ ਤੁਸੀਂ ਕਿੱਥੋਂ ਲੈਂਦੇ ਹੋ ਤੇ ਕਿਸ ਤਰ੍ਹਾਂ ਉਹਦਾ ਪ੍ਰਬੰਧ ਕਰਦੇ ਹੋ, ਕਿਉਂਕਿ ਖੇਤੀ ਤੁਹਾਡੀ ਬਹੁਤ ਵੱਡੀ ਹੈ?
ਦੇਖੋ, ਆਪਾਂ ਜਿੱਦਾਂ ਨਵੇਂ ਬੀਜ ਆਉਂਦੇ ਆ, ਉਹਨਾਂ ਨੂੰ ਵੀ ਸਾਨੂੰ ਕਪੂਰਥਲੇ ਫਾਰਮ ਤੋਂ ਮਿਲ ਜਾਂਦਾ, ਫਿਰ ਆਪਾਂ ਨੂੰ ਯੂਨੀਵਰਸਿਟੀ ਵੱਲੋਂ ਜਿੱਦਾਂ ਵੀ ਹੈਗਾ ਅਸੀਂ ਉਹ ਲੈ ਲਈਦਾ ਥੋੜ੍ਹਾ ਥੋੜ੍ਹਾ, ਅਤੇ ਉਹਨੂੰ ਅਸੀਂ ਟਰੈਲਾਂ ਦੇ ਵਿੱਚੋਂ ਲੈ ਕੇ ਉਹਨੂੰ ਵਧਾਈਦਾ।
ਹਾਂਜੀ।
ਵਧਾਉਣ ਤੋਂ ਬਾਅਦ ਜਦੋਂ ਸਾਡੇ ਕੋਲ ਵੱਧ ਜਾਂਦਾ, ਫਿਰ ਅਸੀਂ ਜ਼ਿਮੀਂਦਾਰਾਂ ਨੂੰ ਦਿੰਦੇ ਹਾਂ। ਬਾਕੀ ਜਿਹੜੀਆਂ ਗੁੜ ਵਾਲੀਆਂ ਵਰਾਇਟੀਆਂ ਆ, ਉਹ ਜਿਹੜੀਆਂ ਨਵੀਆਂ ਵਰਾਇਟੀਆਂ ਆਉਂਦੀਆਂ, ਉਹ ਆਪਾਂ ਲੈ ਕੇ ਗੁੜ ਵਾਸਤੇ ਵੀ ਲਾ ਲਈਦੀਆਂ।
ਸੋ ਚਰਨਜੀਤ ਸਿੰਘ ਝੱਜ ਜੀ, ਬਹੁਤ ਵਧੀਆ ਤੁਸੀਂ ਗੁੜ ਬਣਾਉਣ ਦੇ ਕਿੱਤੇ ਸੰਬੰਧੀ ਜਾਣਕਾਰੀ ਜਿਹੜਾ ਖੇਤੀ ਦੇ ਨਾਲ ਸਹਾਇਕ ਕਿੱਤਾ ਆ ਸਾਡੇ ਕਿਸਾਨ ਵੀਰਾਂ ਨੂੰ ਦਿੱਤੀ ਆ। ਮੈਂ ਉਮੀਦ ਕਰਦਾ ਆ ਕਿ ਸਾਡੇ ਕਿਸਾਨ ਵੀਰ ਤੁਹਾਡੇ ਤੋਂ ਸੇਧ ਲੈ ਕੇ ਪੂਰੇ ਪੰਜਾਬ ਦੇ ਵਿੱਚ ਆਪਣੇ ਇਹੋ ਜਿਹੇ ਵੇਲਣੇ ਲਗਾਉਣਗੇ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰਨਗੇ। ਮੈਂ ਇਹ ਵੀ ਪ੍ਰਮਾਤਮਾ ਅੱਗੇ ਦੁਆ ਕਰਦਾ ਕਿ ਤੁਹਾਡਾ ਇਹ ਜਿਹੜਾ ਕੰਮ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਖੇਤੀ ਸਹਾਇਕ ਕਿੱਤੇ ਤੇ ਸਵੈ ਮੰਡੀਕਰਨ ਤੇ ਗੁੜ ਉਤਪਾਦਨ ਨੂੰ ਲੈ ਕੇ ਅਸੀਂ ਬਹੁਤ ਵਧੀਆ ਜਾਣਕਾਰੀ ਹਾਸਿਲ ਕੀਤੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਨਵੇਂ ਵਿਸ਼ੇ ਤੇ ਨਵੀਂ ਜਾਣਕਾਰੀ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਧੰਨਵਾਦ।